ਰੱਤ ਭਿੱਜੇ ਦਿਨ, ਕਹਾਣੀ ਅਜ਼ੀਜ਼ ਸਰੋਏ ਦੀ। ਸੰਨ 47 ਪੰਜਾਬ ਦੇ ਇਤਿਹਾਸ ਦਾ ਕਾਲਾ ਵਰਕਾ ਹੈ। ਇਹ ਉਹ ਸਮਾਂ ਸੀ ਜਦ ਧਰਤੀ ਨੂੰ ਧਰਮ ਦਾ ਬੁਖ਼ਾਰ ਚੜ੍ਹਿਆ ਹੋਇਆ ਸੀ। ਇਨਸਾਨੀਅਤ ਸ਼ਰਮਸਾਰ ਹੋਈ, ਲੱਖਾਂ ਹੀ ਧੀਆਂ, ਭੈਣਾਂ, ਬੱਚੀਆਂ ਬੇਪੱਤ ਹੋਈਆਂ। ਭਰੇ ਭਰਾਏ ਘਰਾਂ ਨੂੰ ਛੱਡ ਕੇ ਹਿਜਰਤ ਕਰਨ ਵਾਲੇ ਲੋਕ ਅੱਗ ਦਾ ਦਰਿਆ ਲੰਘ ਕੇ ਸਿਰਨਾਵਿਆਂ ਦੀ ਤਲਾਸ਼ 'ਚ ਨਿਕਲ ਆਏ। ਰੱਤ ਭਿੱਜੇ ਦਿਨ 47 ਦੇ ਕਾਲੇ ਦਿਨਾਂ ਦਾ ਦਰਦ ਬਿਆਨ ਕਰਦੀ ਕਹਾਣੀ। ਇਹ ਕਹਾਣੀ ਆਪਣੇ ਲੋਕ ਨਾਵਲ ਦਾ ਇੱਕ ਛੋਟਾ ਜਿਹਾ ਹਿੱਸਾ ਹੈ। ਘੱਗਰ ਦੀ ਬੁੱਕਲ 'ਚ ਵਸਿਆ ਪਿੰਡ ਪੀਰਾਂਵਾਲੀ, ਰਿਉਂਦ ਮੁਸਲਿਮ ਰੰਗਤ ਦਾ ਪਿੰਡ। ਮੁਸਲਮਾਨ ਪੀਰ ਹੀ ਪਿੰਡ ਦੇ ਮਾਲਕ ਸੀ। ਪਿੰਡ ਦੇ ਮੋਹੜੀ ਗੱਡ। ਉਹ ਸਿਰਫ਼ ਪੀਰਾਂਵਾਲੀ ਦੇ ਹੀ ਨਹੀਂ, ਸਗੋਂ ਪੀਰਾਂਵਾਲੀ ਸਮੇਤ ਰਿਉਂਦ, ਖੁਰਦ, ਸਤੀਕੇ, ਸਨਾਲ ਤੇ ਕਨਾਲ ਦੇ ਵੀ ਮਾਲਕ ਸੀ। ਪੰਜ ਪਿੰਡਾਂ ਦੇ ਮਾਲਕ ਸੀ। ਰਾਮਦਾਸੀਏ, ਮਜ਼੍ਹਬੀ, ਨਾਈ, ਤਰਖਾਣ ਉਹਨਾਂ ਦੇ ਲਾਗੀ ਸੇਪੀ ਵਜੋਂ ਕੰਮ ਕਰਦੇ ਸੀ, ਜਦੋਂ ਕਿ ਵਾਹੀਯੋਗ ਕਿਸਾਨ ਪੀਰਾਂ ਦੇ ਮਹਿਜ਼ ਮੁਜ਼ਾਰੇ ਸੀ। ਪੰਜ ਪਿੰਡ ਆਪਣੀ ਫਸਲ ਦਾ ਚੌਥਾ ਹਿੱਸਾ ਬਟਾਈ ਵਜੋਂ ਪੀਰਾਂ ਨੂੰ ਦਿੰਦੇ। ਪੀਰ ਠਾਠ ਬਾਠ ਤੇ ਸ਼ਾਨੋ ਸ਼ੌਕਤ ਨਾਲ ਜ਼ਿੰਦਗੀ ਬਸਰ ਕਰਦੇ ਆ ਰਹੇ ਸੀ। ਗਰਮੀ ਸਰਦੀ ਹੁੱਕੇ ਗੁੜਗੁੜਾਉਂਦੇ, ਬਾਜ਼ੀਆਂ ਦਾ ਆਨੰਦ ਲੈਂਦੇ, ਘੋੜ ਦੌੜਾਂ ਹੁੰਦੀਆਂ, ਸਵਾਂਗ ਰਚਣ ਵਾਲੇ ਰੰਗ ਬੰਨ੍ਹਦੇ। ਪਿੰਡ ਦੇ ਮਾਲਕ ਕਿਸੇ ਨੂੰ ਘਰੋਂ ਦਰੋਂ ਖਾਲੀ ਨਾ ਮੋੜਦੇ। ਵਕਤ ਮਿਲਦਾ ਤਾਂ ਘੋੜਿਆਂ 'ਤੇ ਸਵਾਰ ਹੋ ਕੇ ਖੇਤਾਂ ਵੱਲ ਗੇੜਾ ਮਾਰਦੇ। ਇਕੱਲੇ ਰਿਉਂਦ ਖੁਰਦ ਦਾ ਮਾਲਕ ਮਿਹਰ ਮੁਲਤਾਨੀ ਚੀਨੀ ਘੋੜੀ 'ਤੇ ਸਵਾਰ ਹੋ ਕੇ ਕੁੱਲੇ ਵਾਲੀ ਪੱਗ ਬੰਨ੍ਹਦਾ ਜਦੋਂ ਲੰਘਦਾ ਤਾਂ ਲੋਕ ਰਾਹ ਛੱਡ ਦਿੰਦੇ। ਰੋਸ਼ਨੀ ਦੇ ਮੇਲੇ ਦਾ ਉਹ ਕਰਤਾ ਧਰਤਾ ਹੁੰਦਾ। ਸਾਰੇ ਮੁਸਲਮਾਨ ਪਰਿਵਾਰ ਉਸ ਦੀ ਗੱਲ ਹੇਠਾਂ ਨਾ ਡਿੱਗਣ ਦਿੰਦੇ। ਉਹਨਾਂ ਲਈ ਪੀਰ ਬਾਬਾ ਕੁਤਬ ਸ਼ਾਹ ਹੁਸੈਨ ਦੀ ਦਰਗਾਹ ਕਿਸੇ ਮੱਕੇ ਤੋਂ ਘੱਟ ਨਹੀਂ ਸੀ। ਪੀਰ ਦੀ ਮਜ਼ਾਰ 'ਤੇ ਹਾੜ੍ਹ ਦੇ ਪਹਿਲੇ 3 ਦਿਨ ਰੋਸ਼ਨੀ ਦਾ ਮੇਲਾ ਭਰਦਾ। ਪੂਰਾ ਵਿਸਾਖ ਤਿਆਰੀਆਂ ਵਿੱਚ ਲੰਘ ਜਾਂਦਾ। ਪੀਰਾਂ ਲਈ ਰੋਸ਼ਨੀ ਦਾ ਮੇਲਾ ਕਿਸੇ ਦੀਵਾਲੀ ਦੁਸਹਿਰੇ ਤੋਂ ਘੱਟ ਨਹੀਂ ਸੀ। 50 ਕੋਹ ਤੋਂ ਖਲਕਤ ਰੋਸ਼ਨੀ ਦਾ ਮੇਲਾ ਦੇਖਣ ਇਕੱਠੀ ਹੁੰਦੀ। ਨੇੜਲੇ ਪਿੰਡ ਸਸਪਾਲੀ, ਸਤੀਕਾ, ਦੋਵੇਂ ਗੰਢੂਆਂ, ਕਾਨਗੜ੍ਹ, ਕੁੱਲਰੀਆਂ ਤੱਕ ਦੇ ਲੋਕ ਮੇਲੇ ਦੀ ਸ਼ੋਭਾ ਵਧਾਉਣ ਆਉਂਦੇ। ਮਿਹਰ ਮੁਲਤਾਨੀ ਦੀ ਰਹਿਨੁਮਾਈ 'ਚ ਇਸ ਵਾਰ ਵੀ ਹਾੜ੍ਹ ਰੋਸ਼ਨੀ ਦੇ ਮੇਲੇ ਦੀਆਂ ਤਿਆਰੀਆਂ ਆਰੰਭ ਹੋ ਗਈਆਂ। ਇਸ ਵਾਰ ਮੇਲੇ ਦਾ ਰੰਗ ਪਹਿਲਾਂ ਵਾਲਾ ਨਹੀਂ ਸੀ। 47 ਦੇ ਭੈਅ ਦੇ ਕਾਰਨ ਮੇਲੇ ਦਾ ਨਕਸ਼ਾ ਵਿਗੜਿਆ ਹੋਇਆ ਸੀ। 47 ਦਾ ਵਰ੍ਹਾ ਚੜ੍ਹਿਆ ਤਾਂ ਆਮ ਵਾਂਗ ਹੀ ਸੀ, ਪਰ ਇਸ ਦਾ ਹਰ ਮਹੀਨਾ ਗਿਰਗਿਟ ਦਾ ਰੰਗ ਬਦਲਦਾ ਦਿਖਦਾ ਸੀ। ਖੇਤਾਂ ਖਲਿਆਣਾਂ, ਸੱਥਾਂ, ਦਰਾਂ, ਘਰਾਂ ਵਿੱਚ ਅਕਸਰ ਰੋਸ਼ਨੀ ਦੇ ਮੇਲੇ ਦੀਆਂ ਗੱਲਾਂ ਹੁੰਦੀਆਂ। ਦੇਖੋ ਬਈ, ਇਸ ਵਾਰ ਤਾਂ ਮੇਲਾ ਭਰੂ ਕਿ ਨਾ? ਮੇਲਾ ਤਾਂ ਭਰੂ। ਪੀਰ ਵੀ ਗੜਸ ਵਾਲੇ ਨੇ, ਰੌਲਾ ਗੋਲਾ ਨਹੀਂ ਹੋਣ ਦਿੰਦੇ। ਰੌਲਾ ਵੀ ਪਿਆ ਹੋਇਆ ਬਈ ਮੁਸਲਮਾਨ ਤਾਂ ਨਵੇਂ ਮੁਲਕ 'ਚ ਜਾਣਗੇ। ਲੈ, ਜਾਣਗੇ ਕਿਉਂ ਨਹੀਂ, ਜਾਣਾ ਹੀ ਪਊਗਾ। ਮੇਲੇ ਦੀ ਰੌਣਕ ਵਧਾਉਣ ਇਸ ਵਾਰ ਕੌਣ ਆਊ? ਚੱਲਾਂਗੇ ਫੇਰ, ਮੇਲਾ ਦੇਖਣ ਚੱਲਾਂਗੇ। ਹਾਲੀ ਪਾਲੀ ਜਾਣ ਦੀਆਂ ਵਿਚਾਰਾਂ ਕਰਦੇ। ਸਾਰੇ ਪਾਸੇ ਮੇਲੇ ਦੀਆਂ ਗੱਲਾਂ ਹੁੰਦੀਆਂ।
ਬੇਸ਼ੱਕ ਮੁਲਕ ਦੇ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਸੀ, ਪਰ ਰੋਸ਼ਨੀ ਦੇ ਮੇਲੇ ਦਾ ਰੰਗ ਜਿਉਂ ਦਾ ਤਿਉਂ ਸੀ। ਹਾੜ੍ਹ ਦੀ ਸੰਗਰਾਂਦ ਵਾਲੇ ਦਿਨ ਮੇਲਾ ਸ਼ੁਰੂ ਹੋ ਗਿਆ। ਨੇੜਲੇ ਪਿੰਡਾਂ ਦੀ ਖਲਕਤ ਊਠਾਂ, ਗੱਡੀਆਂ, ਘੋੜਿਆਂ 'ਤੇ ਸਵਾਰ ਹੋ ਕੇ ਪੀਰਾਂਵਾਲੀ ਵੱਲ ਉੱਲਰ ਪਈ। ਬਹੁਤੇ ਪੈਦਲ ਵਾਹਣੋ ਵਾਹਣੀ ਨੱਕ ਦੀ ਸੇਧ ਤੁਰੇ ਆ ਰਹੇ ਸੀ। ਸੂਰਜ ਦੀ ਪਹਿਲੀ ਕਿਰਨ ਦੇ ਨਾਲ ਹੀ ਮੇਲਾ ਭਖ ਗਿਆ। ਕਾਲੇ ਡੋਰੀਏ, ਲਾਲ ਪਰਾਂਦੇ, ਗੋਟੇ ਵਾਲੀਆਂ ਚੁੰਨੀਆਂ, ਤਿੱਖੇ ਕਟਾਰ ਵਰਗੇ ਨੈਣ ਤੇ ਨੈਣਾਂ 'ਚ ਸੁਰਮੇ ਦੀ ਧਾਰੀ। ਅੱਲ੍ਹੜ ਮੁਟਿਆਰਾਂ, ਸੰਮਾਂ ਵਾਲੀ ਡਾਂਗ ਚੁੱਕੀ ਫਿਰਦੇ ਗੱਭਰੂਆਂ ਦੇ ਕਾਲਜੇ 'ਚ ਧੂਹ ਪਾ ਰਹੀਆਂ ਸੀ। ਦੁਪਹਿਰ ਢਲਣ ਕਾਰਨ ਉਹ ਤਾਂ ਘਰਾਂ ਨੂੰ ਪਰਤਣੀਆਂ ਵੀ ਸ਼ੁਰੂ ਹੋ ਗਈਆਂ। ਕੈਂਠੇ ਵਾਲੇ ਗੱਭਰੂ ਉਹਨਾਂ ਨੂੰ ਵੇਖ-ਵੇਖ ਨੱਚ-ਨੱਚ ਧੂੜ ਪੱਟ ਰਹੇ ਸੀ। ਮਸਤੀ ਤੇ ਲੋਰ 'ਚ ਆਏ ਉਹ ਮਲਵਈ ਬੋਲੀਆਂ 'ਤੇ ਬੋਲੀਆਂ ਸਿੱਟੀ ਜਾ ਰਹੇ ਸੀ। ਆਰੀ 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 ਬਈ ਪੀਰਾਂਵਾਲੀ ਪਿੰਡ ਸੁਣਿਆ, ਜਿੱਥੇ ਲੱਗਦੀ ਰੋਸ਼ਨੀ ਭਾਰੀ। ਓਏ ਰਸਦ ਮੁਹੰਮਦ ਨਾਂ ਸੁਣੀਦਾ, ਕਹਿੰਦੇ ਉਹ ਪਿੰਡ ਦਾ ਪਟਵਾਰੀ। ਬਈ ਮਿਹਰ ਮੁਲਤਾਨੀ ਘੱਟ ਨੀ, ਛੋਟੀ ਰਿਉਂਦ ਕੱਲੇ ਦੀ ਸਾਰੀ। ਬਈ ਪਿੰਡ ਦਿਆਂ ਪੀਰਾਂ ਦੀ ਪੰਜ ਪਿੰਡਾਂ 'ਤੇ ਸਰਦਾਰੀ, ਪਿੰਡ ਦਿਆਂ ਪੀਰਾਂ ਦੀ ਪੰਜ ਪਿੰਡਾਂ 'ਤੇ ਸਰਦਾਰੀ। ਤੇ ਪਿੱਛੋਂ ਆ ਕੇ ਮੁੰਡਿਆਂ ਨੇ ਬੋਲੀ ਚੁੱਕ ਲਈ, ਪਿੰਡ ਦਿਆਂ ਮੁੰਡਿਆਂ ਪੰਜ ਪਿੰਡਾਂ 'ਤੇ ਸਰਦਾਰੀ, ਪਿੰਡ ਦਿਆਂ ਪੀਰਾਂ ਦੀ। ਚਲੋ ਜੀ, ਜਲੇਬੀਆਂ ਤੇ ਵੇਸਣ ਦੇ ਲੱਡੂ ਦੀਆਂ ਖੁਸ਼ਬੂ ਚਾਰੇ ਪਾਸੇ ਫੈਲੀ ਹੋਈ ਸੀ। ਸਿਰਸਾ ਰਾਣੀਆਂ ਤੋਂ ਆਏ ਜੋਗੀਆਂ ਦਾ ਸਪੇਰਾ ਨਾਚ ਹਰੇਕ ਨੂੰ ਮੰਤਰ-ਮੁਗਧ ਕਰ ਰਿਹਾ ਸੀ। ਉੱਧਰ ਘੋੜਿਆਂ ਦੀਆਂ ਤੇ ਬਲਦਾਂ ਦੀਆਂ ਦੌੜਾਂ ਹੋ ਰਹੀਆਂ ਸੀਗੀਆਂ ਤੇ ਛਿੰਝ ਦੀ ਤਿਆਰੀ ਸੀ। ਦੂਰੋਂ ਨੇੜਿਓਂ ਮੇਲੇ ਦੀ ਸ਼ੋਭਾ ਵਧਾਉਣ ਲਈ ਪਹਿਲਵਾਨ ਪਿੜ ਵਿੱਚ ਆਏ ਹੋਏ ਸੀ। ਰੰਗ ਬਰੰਗੇ ਜਾਂਘੀਏ ਪਾ ਕੇ ਪਹਿਲਵਾਨ ਅਖਾੜੇ 'ਚ ਪੱਟਾਂ 'ਤੇ ਥਾਪੀਆਂ ਮਾਰਨ ਲੱਗੇ, ਆਪਣੀ ਤਾਕਤ 'ਤੇ ਮਾਣ ਕਰਨ ਲੱਗੇ। ਅੱਜ ਪਹਿਲੇ ਦਿਨ ਮੰਡਾਲੀ ਵਾਲੇ ਸੁੱਚੇ ਤੇ ਨੰਗਲੀਏ ਅਜਮੇਰ ਦਾ ਘੋਲ ਦਾ ਕੇਂਦਰ ਬਣਿਆ ਹੋਇਆ ਸੀ। ਨੰਗਲ ਵਾਲੇ ਅਜਮੇਰ ਨੇ ਸੁੱਚੇ ਨੂੰ ਵੰਗਾਰਿਆ, ਪੱਟਾਂ 'ਤੇ ਹੱਥ ਮਾਰ ਕੇ ਕਹਿੰਦਾ ਸੀ, "ਸੁੱਚਿਆ, ਘੋਲ ਬੰਨ੍ਹ ਲੈ, ਜੇ ਮੇਰੀ ਢੂਈ ਲਾ ਤੀ ਤਾਂ ਮੈਂ ਆਪਣਾ ਲੰਗੋਟ ਕਿੱਲੀ 'ਤੇ ਟੰਗ ਦੂੰ। ਰੋਸ਼ਨੀ ਦੇ ਮੇਲੇ ਦੇ 'ਚ ਵੇਖਾਂਗੇ ਝੱਟ, ਚੱਲ ਬਈ।" ਸਮਾਂ ਤੇ ਸਥਾਨ ਤੈਅ ਸੀ, ਪੀਰਾਂਵਾਲੀ ਰੋਸ਼ਨੀ ਦਾ ਮੇਲਾ। ਸੁੱਚੇ ਨੇ ਚੁਣੌਤੀ ਸਵੀਕਾਰ ਕਰ ਲਈ, ਪਰ ਸੁੱਚੇ ਨੂੰ ਵੰਗਾਰ ਕੇ ਅਜਮੇਰ ਨੇ ਸ਼ੇਰ ਦੇ ਜਬਾੜੇ 'ਚ ਹੱਥ ਪਾਉਣ ਦਾ ਕੰਮ ਕੀਤਾ ਸੀ। ਆਲੇ ਦੁਆਲੇ 50-50 ਕੋਹ ਤੋਂ ਤੱਕ ਖ਼ਬਰ ਫੈਲ ਗਈ। 50 ਪਿੰਡਾਂ ਦੇ ਲੋਕ ਅਖਾੜੇ 'ਚ ਇਕੱਠੇ ਹੋ ਗਏ। ਭੀੜ ਵੇਖ ਕੇ ਕੋਈ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪਿਆ। ਤਿਲ ਸੁੱਟਣ ਨੂੰ ਥਾਂ ਨਹੀਂ ਸੀ। ਆਖਰ ਫਸਵਾਂ ਘੋਲ ਸ਼ੁਰੂ ਹੋ ਗਿਆ। ਢੋਲ ਦੇ ਡੱਗੇ 'ਤੇ ਦੈਂਗੜ ਦੈਂਗੜ ਹੋਣ ਲੱਗ ਪਈ ਤੇ ਪੀਲੂ ਬਾਜ਼ੀਗਰ ਨੇ ਢੋਲ ਦਾ ਤਲਾ ਪਾਟਣ ਵਾਲਾ ਕਰਤਾ ਮਾਰ ਮਾਰ ਕੇ। ਉਸ ਦਾ ਦਮ ਉਖੜ ਗਿਆ, ਪਰ ਡੱਗਾ ਵੱਜਣੋਂ ਨਾ ਰੁਕਿਆ। ਕੁਸ਼ਤੀ ਪੂਰੀ ਰਚ ਗਈ। ਕਿੰਨਾ ਹੀ ਚਿਰ ਦੋਵੇਂ ਪਹਿਲਵਾਨ ਆਪਸ ਵਿੱਚ ਗੁੱਥਮ ਗੁੱਥਾ ਹੁੰਦੇ ਗਏ, ਪਰ ਢੂਈ ਲੱਗਣ 'ਤੇ ਨਹੀਂ ਸੀ ਆ ਰਹੀ ਕਿਸੇ ਦੀ। ਜਦੋਂ ਢੂਈ ਲੱਗਦੀ ਤੇ ਮਾਮੂਲੀ ਜਿਹੀ ਵਿੱਥ ਰਹਿ ਜਾਂਦੀ ਤਾਂ ਦੋਨਾਂ ਮੱਲਾਂ ਨਾਲੋਂ ਦਰਸ਼ਕਾਂ ਦਾ ਜ਼ੋਰ ਵੱਧ ਲੱਗਦਾ ਤੇ ਇਹ ਘੋਲ ਸਾਨ੍ਹਾਂ ਦੇ ਪਿੜ ਤੋਂ ਘੱਟ ਨਹੀਂ ਸੀ। ਭੀੜ ਇੰਨੀ ਸੀ ਕਿ ਲੋਕ ਦਰੱਖਤਾਂ 'ਤੇ ਚੜ੍ਹ ਗਏ। ਸੁੱਚੇ ਦਾ ਸਰੀਰ ਵੀ ਸੁੱਚਾ ਹੀ ਸੀ। ਉਹਦਾ ਸਾਹ ਬਹੁਤ ਪੱਕਾ ਸੀ। ਦੇਖਣ ਵਾਲਿਆਂ ਦੇ ਦੰਦਾਂ ਹੇਠ ਜੀਭ ਆਈ ਹੋਈ ਸੀ। ਆਖਰ ਦਰੱਖਤ 'ਤੇ ਚੜ੍ਹੇ ਦਰਸ਼ਕਾਂ ਦਾ ਭਾਰ ਨਾ ਸਹਿੰਦਿਆਂ ਹੋਇਆਂ ਮੋਟੇ ਡਾਹਣਾ ਵੀ ਟੁੱਟ ਗਿਆ। ਲਾਲਾ ਲਾਲਾ ਹੋ ਗਈ, ਕੂਕਾਂ ਰੌਲੀ ਪੈ ਗਈ, "ਜਮੇਰ ਢਹਿ ਗਿਆ ਬਈ, ਜਮੇਰ ਢਹਿ ਗਿਆ, ਸੁੱਚੇ ਨੇ ਚਿੱਤ ਕਰਤਾ।" ਆਖਰ ਜਮੇਰ ਦਾ ਹੰਕਾਰ ਦਾ ਕਿਲ੍ਹਾ ਢਹਿ ਗਿਆ। ਉਸ ਨੇ ਆਪਣਾ ਲੰਗੋਟ ਕਿੱਲੇ 'ਤੇ ਟੰਗ ਦਿੱਤਾ। ਪੀਰਾਂਵਾਲੀ ਦੇ ਮੇਲੇ 'ਚ ਵੀ ਸੁੱਚੇ ਦੀ ਬੱਲੇ ਬੱਲੇ ਹੋ ਗਈ। ਮਿਹਰ ਮੁਲਤਾਨੀ ਨੇ ਖੁਸ਼ ਹੋ ਕੇ ਆਪਣੀਆਂ ਮੋਹਰਾਂ ਵਾਲੀ ਗੁਥਲੀ ਉਸ ਤੋਂ ਵਾਰ ਦਿੱਤੀ। ਪੀਰਾਂ ਦੇ ਪਿਆਰ ਨਾਲ ਸੁੱਚਾ ਗਦਗਦ ਹੋ ਗਿਆ। ਆਖਰੀ ਕੁਸ਼ਤੀ ਹੋਣ ਤੱਕ ਸੂਰਜ ਢਲ ਗਿਆ ਸੀ।
ਮੰਡੇਰ ਦਾ ਗੱਠੇ ਵਾਲਾ ਸਰੀਰ ਪਹਿਲਵਾਨ ਝੰਡੀ ਲੈ ਗਿਆ ਤੇ ਖਲਕਤ ਨੇ ਉਸ ਨੂੰ ਮੋਢਿਆਂ 'ਤੇ ਚੁੱਕ ਲਿਆ। ਉਸ ਦੀ ਬੱਲੇ-ਬੱਲੇ ਹੋ ਗਈ। ਝੰਡੀ ਉਸ ਦੇ ਹੱਥ ਜੋ ਆ ਗਈ ਸੀ। ਪੀਰਾਂ ਦੇ ਪਿਆਰ ਅਤੇ ਪੈਸੇ ਦੀ ਵਾਛੜ ਨਾਲ ਉਹ ਮਾਲੋ-ਮਾਲ ਹੋ ਗਿਆ। ਹੁਣ ਸ਼ਾਮ ਦਾ ਸੂਰਜ ਛਿਪਣ ਲੱਗ ਰਿਹਾ ਸੀ ਤੇ ਦੂਰ ਦੁਰੇਡੇ ਪਿੰਡਾਂ ਦੇ ਲੋਕਾਂ ਦੀ ਆਖਰੀ ਕੁਸ਼ਤੀ ਵੇਖ ਕੇ ਵਾਪਸ ਟਿਕਾਣਿਆਂ ਨੂੰ ਚੱਲ ਪਏ। ਰਾਤ ਦਾ ਪਹਿਲਾ ਤਾਰਾ ਨਿਕਲਦਿਆਂ ਹੀ ਰੋਸ਼ਨੀ ਦੇ ਮੇਲੇ ਦਾ ਦੂਜਾ ਦੌਰ ਸ਼ੁਰੂ ਹੋ ਗਿਆ। ਦੂਜਾ ਦੌਰ ਦਿਨ ਵਾਲੇ ਭੀੜ ਭੜੱਕੇ ਤੇ ਸ਼ੋਰ ਸ਼ਰਾਬੇ ਤੋਂ ਬਿਲਕੁਲ ਵੱਖਰਾ। ਸਰੋਤੇ ਤੇ ਦਰਸ਼ਕ ਸੱਬਾ ਦੇ ਚਿਹਰੇ ਨੂੰ ਦੇਖਣ ਲਈ ਸਟੇਜ ਦੇ ਕੋਲ-ਕੋਲ ਹੋ ਗਏ। ਪਹਿਲਾਂ ਆਉਣ ਵਾਲਿਆਂ ਨੇ ਬਿਲਕੁਲ ਸਟੇਜ ਦੇ ਕੋਲ ਥਾਂ ਮੱਲ ਲਈ ਤੇ ਦਰਸ਼ਕਾਂ ਦੀਆਂ ਅੱਖਾਂ ਪੱਕ ਗਈਆਂ, ਪਰ ਅਜੇ ਤੱਕ ਸੱਬਾ ਸਟੇਜ 'ਤੇ ਨਹੀਂ ਸੀ ਪਹੁੰਚੀ। ਢੋਲਕ, ਵਾਜਾ, ਖੰਜਰੇ ਆਪਣੇ ਸਾਜ਼ ਅੱਡੋ ਅੱਡੀ ਵਜਾਏ ਜਾ ਰਹੇ ਸੀਗੇ ਤੇ ਸਾਰੇ ਸਾਜ਼ੀ ਤਿਆਰ ਬਰ ਤਿਆਰ ਬੈਠੇ ਸੀਗੇ ਤੇ ਸੁਰ ਕਰ ਰਹੇ ਸੀ ਆਪਦੇ ਸਾਜ਼ਾਂ ਨੂੰ। ਸੱਬਾ ਦੇ ਆਉਣ ਤੋਂ ਪਹਿਲਾਂ ਉਹ ਆਪਸੀ ਤਾਲਮੇਲ ਕਰਕੇ ਸਾਜ਼ਾਂ ਨੂੰ ਮੱਥਾ ਟੇਕ ਕੇ ਅਭਿਆਸ ਕਰਨ ਲੱਗ ਪਏ। ਖਾਜਾ, ਖੁੰਝਰੀ ਅਤੇ ਢੋਲਕੀ ਇੱਕ ਸੁਰ ਵਿੱਚ ਵੱਜਣ ਲੱਗ ਪਏ। ਹੁਣ ਸਰੋਤਿਆਂ ਦੀਆਂ ਨਜ਼ਰਾਂ ਸੀਗੀਆਂ ਵੀ ਕਦੋਂ ਸੱਬਾ ਆਵੇ, ਪਰ ਸੱਬਾ ਕਿਤੇ ਦਿਸ ਨਹੀਂ ਸੀ ਰਹੀ। ਉਹਨਾਂ ਦਾ ਸਬਰ ਦਾ ਬੰਨ੍ਹ ਟੁੱਟਿਆ ਜਾ ਰਿਹਾ ਸੀ। ਘੁੰਗਰੂਆਂ ਦੀ ਮਿੱਠੀ ਜਿਹੀ ਆਵਾਜ਼ ਸੁਣਾਈ ਦਿੱਤੀ। ਸੱਬਾ ਦੇ ਹੁਸਨ ਨਾਲ ਰਾਤ ਦੀ ਕਾਲਖ ਦੂਰ ਹੋ ਗਈ। ਚਿੱਟਾ ਚਾਨਣ ਚਾਰ ਚੁਫੇਰੇ ਫੈਲ ਗਿਆ ਤੇ ਸੀਟੀਆਂ ਦੇ ਲਲਕਾਰੇ ਵੱਜਣੇ ਸ਼ੁਰੂ ਹੋ ਗਏ। ਜਿਵੇਂ ਸੱਬਾ ਆਪਣੇ ਹਾਸਿਆਂ ਦੇ ਫੁੱਲ ਖਲੇਰਦੀ ਸਟੇਜ 'ਤੇ ਆਈ, ਸਾਜ਼ਿੰਦਿਆਂ ਵਿੱਚ ਜੋਸ਼ ਲਗਾਤਾਰ ਵੱਧਦਾ ਜਾ ਰਿਹਾ ਸੀ ਤੇ ਮੇਲੇ ਦੀ ਸ਼ੋਭਾ ਵਧਾਉਣ ਲਈ ਸੱਬਾ ਨਰਤਕੀ ਪਹੁੰਚ ਗਈ। ਜਦ ਸੱਬਾ ਨਰਤਕੀ ਪੀਲੇ ਚਮਕੀਲੇ ਤੇ ਭੜਕੀਲੇ ਕੱਪੜਿਆਂ ਵਿੱਚ ਅਖਾੜੇ 'ਚ ਆਈ ਤਾਂ ਉਸ ਨੇ ਦਰਸ਼ਕਾਂ ਵੱਲ ਮਿੱਠਾ ਮਿੱਠਾ ਹਾਸਾ ਬਖੇਰਿਆ। ਉਸ ਦੀ ਮੁਸਕਰਾਹਟ ਨੇ ਕਈਆਂ ਦੇ ਸੀਨੇ ਬੰਨ੍ਹ ਦਿੱਤੇ। ਮਰਾਸੀ ਮਸ਼ਾਲ ਫੜ ਕੇ ਰੋਸ਼ਨੀ ਕਰਨ 'ਚ ਜੁਟ ਪਏ। ਮਸ਼ਾਲਾਂ ਦੀ ਪੀਲੀ ਰੋਸ਼ਨੀ ਸੱਬਾ ਦੇ ਚਿਹਰੇ ਨਾਲ ਪਰਿਵਰਤਿਤ ਹੋ ਕੇ ਪੰਡਾਲ ਵਿੱਚ ਖਿੰਡ ਰਹੀ ਸੀ। ਘੁੰਗਰੂਆਂ ਦੀ ਛਣ-ਛਣ ਦਾ ਮਧੁਰ ਸੰਗੀਤ ਦਿਲਾਂ ਨੂੰ ਟੁੰਬ ਕੇ ਉਹਨਾਂ ਨੂੰ ਭਰਾੜ ਕਰ ਰਿਹਾ ਸੀ ਤੇ ਸਰੋਤੇ ਅਸ਼-ਅਸ਼ ਕਰ ਉੱਠੇ। ਵਾਹ ਬਈ ਵਾਹ, ਹੀਰ ਦੀ ਸਕੀ ਭੈਣ ਲੱਗਦੀ ਹੈ। ਹੈ ਕਮਾਲ, ਹੀਰ ਦੀ ਕੀ ਰੀਸ ਇਹਦੀ। ਸਹੇਲੀਆਂ ਤਾਂ ਦੇਖੋ ਬਈ, ਸਹੇਲੀਆਂ ਤਾਂ ਦੇਖੋ ਭਾਈ, ਤੀਰ ਕਮਾਨ ਵਾਂਗੂ ਨੇ। ਸੱਬਾ ਦੀ ਸੁੰਦਰਤਾ ਵੇਖ ਸਰੋਤਿਆਂ ਦੇ ਮੂੰਹ ਅੱਡੇ ਦੇ ਅੱਡੇ ਰਹਿ ਗਏ। ਸੱਚਮੁੱਚ ਹੀ ਸੱਬਾ ਦੇ ਨੈਣਾਂ ਵਿੱਚ ਝੀਲਾਂ ਦੀ ਗਹਿਰਾਈ ਸੀ। ਇਹ ਗਹਿਰਾਈ ਵਿੱਚ ਅੱਜ ਸਭ ਨੇ ਹੜ੍ਹ ਜਾਣਾ ਸੀ। ਦੇਖਣ ਵਾਲੇ ਨਜ਼ਰ ਹੀ ਨਹੀਂ ਸੀ ਹਟਾ ਰਹੇ। ਉਹਨਾਂ ਲਈ ਸਵਰਗ ਦਾ ਦਰਵਾਜ਼ਾ ਖੁੱਲ੍ਹ ਗਿਆ। ਪਿਛਲੇ ਸਾਲ ਮਲੇਰਕੋਟਲੇ ਵਾਲਾ ਨੂਰ ਮੁਹੰਮਦ ਆਇਆ ਸੀ। ਉਹਨੂੰ ਖਲਕਤ ਨੇ ਇੰਨਾ ਪਸੰਦ ਨਾ ਕੀਤਾ, ਪਰ ਇਸ ਵਾਰ ਸੱਬਾ ਦੇ ਆਉਣ ਨਾਲ ਮੇਲੇ ਦੀ ਰੌਣਕ ਪਹਿਲਾਂ ਨਾਲੋਂ ਦੁੱਗਣੀ ਹੋ ਗਈ। ਸੱਬਾ ਨੇ ਅੱਜ ਪਹਿਲਾ ਠੁਮਕਾ ਹੀ ਹਲੇ ਲਾਇਆ ਸੀ ਤੇ ਦੇਖਣ ਵਾਲਿਆਂ ਵਿੱਚੋਂ ਜੋ ਸਾਹ ਸਤ ਬਚਿਆ ਸੀ, ਉਹ ਵੀ ਉਹਨੇ ਸੂਤ ਲਿਆ। ਇੱਕ ਦੋ ਜਣੇ ਆਪੇ ਤੋਂ ਬਾਹਰ ਹੋ ਕੇ ਸੱਬਾ ਵੱਲ ਵਧਣ ਲੱਗੇ ਤਾਂ ਮੂਹਰੇ ਬੈਠੇ ਵੱਡੇ ਗੰਢੂਆਂ ਦੇ ਵੈਲੀਆਂ ਨੇ ਉਹਨਾਂ ਦੀ ਵੱਖੀ ਭੰਨ ਦਿੱਤੀ, ਪਰ ਨਸ਼ੇ ਦੇ ਲੋਰ 'ਚ ਉਹਨਾਂ ਨੂੰ ਕੁਛ ਪਤਾ ਨਾ ਲੱਗਿਆ।
ਸੱਬਾ ਦੇ ਹੁਸਨ ਨੇ ਸ਼ਰਾਬ ਦੇ ਕੀਲੇ ਲੋਕ ਮੱਟਾਂ ਦੇ ਮੱਟ ਦਾਰੂ ਡਕਾਰ ਗਏ। ਸੱਬਾ ਦੋਵੇਂ ਹੱਥ ਹੇਠਾਂ ਲਾ ਕੇ ਤੀਰ ਕਮਾਨ ਵਾਂਗ ਤਣ ਗਈ। ਚੱਕਰ ਆਸਣ ਦੀ ਸਥਿਤੀ ਵਿੱਚ ਆਉਣ ਕਰਕੇ ਉਹਦਾ ਬਦਨ ਉਲਟ ਗਿਆ। ਜਦ ਉਸ ਨੇ ਬਰਫ਼ ਵਰਗੇ ਉਭਾਰ ਸਰੋਤਿਆਂ ਨੂੰ ਵਿਖਾਏ ਦਿੱਤੇ ਤਾਂ ਉਹਨਾਂ ਦੀ ਵਾਸਨਾ ਹੋਰ ਭੜਕ ਗਈ। ਸਾਰਾ ਪੰਡਾਲ ਹੀ ਉੱਠ ਕੇ ਤਾੜੀਆਂ ਮਾਰਨ ਲੱਗ ਪਿਆ। 12 ਵਜੇ ਤੱਕ ਅਖਾੜਾ ਚੱਲਿਆ। ਖਿੱਤੀਆਂ ਸਿਰਾਂ ਤੋਂ ਪਰ੍ਹਾਂ ਜਦੋਂ ਚਲੀਆਂ ਗਈਆਂ ਤਾਂ ਸੱਬਾ ਸਟੇਜ ਤੋਂ ਉੱਤਰ ਗਈ ਤੇ ਜਾਂਦੀ ਵਾਰੀ ਉਸ ਨੇ ਸਰੋਤਿਆਂ ਵੱਲ ਅੰਗੜਾਈ ਭੰਨ ਕੇ ਹਾਸੇ ਦੀ ਇਤਰ ਖਿੰਡਾਈ। ਉਹਦੇ ਓਹਲੇ ਹੁੰਦਿਆਂ ਹੀ ਕਲਪਤ ਸਵਰਗ ਢਹਿ ਢੇਰੀ ਹੋ ਗਿਆ। ਦਰਸ਼ਕਾਂ ਦੀਆਂ ਅੱਖਾਂ ਅਜੇ ਰੱਜੀਆਂ ਨਹੀਂ ਸੀ। ਮਨ ਵਿੱਚ ਖਲਾਅ ਬਾਕੀ ਸੀ। ਉਹਨਾਂ ਨੂੰ ਅਜੇ ਵੀ ਸੱਬਾ ਘੁੰਗਰੂ ਛਣਕਾਉਂਦੀ, ਨੈਣ ਮਟਕਾਉਂਦੀ ਤੇ ਆਪਣੀ ਛਾਤੀ ਦੇ ਉਭਾਰ ਨੂੰ ਦਬਾਉਂਦੀ ਨਜ਼ਰ ਆ ਰਹੀ ਸੀ। ਲੋਕ ਆਪਣੇ ਗੀਝੇ ਤੇ ਦਾਰੂ ਦੇ ਮੱਟ ਖਾਲੀ ਕਰਕੇ ਘਰਾਂ ਨੂੰ ਤੁਰ ਗਏ। ਮੇਲਾ ਵਿਛੜ ਗਿਆ। ਪੀਰਾਂ ਲਈ ਇਸ ਵਾਰ ਰੋਸ਼ਨੀ ਦਾ ਮੇਲਾ ਆਖ਼ਰੀ ਮੇਲਾ ਸੀ। ਇਹ ਗੱਲ ਪਿੰਡ ਦੀ ਮੋੜੀ ਗੱਡਣ ਵਾਲੇ ਮਾਲਕਾਂ ਦੇ ਚਿੱਤ ਚੇਤੇ ਵੀ ਨਹੀਂ ਸੀ। ਪਿੰਡ ਉਹਨਾਂ 'ਤੇ ਹੱਸ ਰਿਹਾ ਸੀ, ਆਖ ਰਿਹਾ ਸੀ, ਕਰ ਲੈ ਮੌਜਾਂ, ਕਰ ਲਓ ਮੌਜ ਮੇਲਾ, ਅਗਲੇ ਹਾੜ੍ਹ ਤੱਕ ਤਾਂ ਮੈਨੂੰ ਅੱਧ ਰੰਗ ਹੋ ਜਾਣਾ, ਅੱਧ ਰੰਗ ਹੋ ਜਾਣਾ, ਪਿੰਡ ਕਹਿ ਰਿਹਾ ਸੀ। ਪਰ ਪਿੰਡ ਉਦਾਸ ਹੋ ਗਿਆ। ਪੀਰਾਂਵਾਲੀ ਦੇ ਮਾਲਕੋ, ਤੁਹਾਡੇ ਬਿਨਾਂ ਅਗਲੇ ਸਾਲ ਸੱਬਾ ਦੇ ਠੁਮਕੇ ਮੇਰਾ ਕਾਲਜਾ ਵੀ ਨਹੀਂ ਵਿੰਨ੍ਹ ਦੇਣਗੇ। ਉਹਦੇ ਘੁੰਗਰੂਆਂ ਦੀ ਛਣ-ਛਣ ਮੈਨੂੰ ਲਹੂ-ਲੁਹਾਨ ਨਹੀਂ ਕਰੇਗੀ। ਜਦ ਪਿੰਡ ਦੀ ਰੂਹ ਹੀ ਨਿਕਲ ਗਈ ਤਾਂ ਸੱਬਾ ਕਿਹੜੇ ਮੂੰਹ ਨਾਲ ਠੁਮਕੇ ਲਾਊਗੀ, ਕਿਹਨੂੰ ਹੱਸ ਕੇ ਵਿਖਾਏਗੀ? ਸੱਬਾ ਵੀ ਸ਼ਾਇਦ ਲੰਘ ਜਾਵੇਗੀ ਹੱਦਾਂ ਸਰਹੱਦਾਂ ਪਾਰ। ਤੁਹਾਡੇ ਜਾਣ ਤੋਂ ਬਾਅਦ ਪਿੰਡ ਅਤੇ ਸੱਬਾ ਦੇ ਜਾਣ ਤੋਂ ਬਾਅਦ ਪਿੰਡ ਦੀ ਰੂਹ ਉਡਾਰੀ ਮਾਰ ਜਾਵੇਗੀ। ਵੰਡਣ ਵਾਲੇ ਕੀ ਜਾਣਨ ਕਿ ਸੱਬਾ ਖੁਸ਼ੀਆਂ ਖੇੜਿਆਂ ਦੀ ਪ੍ਰਤੀਕ ਹੈ। ਉਹਨਾਂ ਤਾਂ ਉਹਦੇ ਮੱਥੇ 'ਤੇ ਜਾਤ ਜਾਂ ਧਰਮ ਦਾ ਠੱਪਾ ਲਾ ਕੇ ਤੋਰ ਦੇਣਾ ਨਵੇਂ ਮੁਲਕ। ਪਰ ਸੱਬਾ ਨੇ ਉੱਥੇ ਜਾ ਕੇ ਵੀ ਖੁਸ਼ੀਆਂ ਤੇ ਹਾਸੇ ਹੀ ਵੰਡਣੇ ਨੇ। ਸੱਬਾ ਦੇ ਜਾਣ ਤੋਂ ਬਾਅਦ ਸਭ ਸੌਂ ਗਏ, ਪੀਰ ਵੀ ਸੌਂ ਗਏ ਤੇ ਜਾਗਦਾ ਸੀ ਤਾਂ ਸਿਰਫ਼ ਪੀਰਾਂ ਵਾਲੀ ਰਿਉਂਦ ਜਾਗਦਾ ਸੀ। ਰੋਸ਼ਨੀ ਦੇ ਮੇਲੇ ਤੋਂ ਬਾਅਦ ਤਾਂ ਮੁਲਕ ਦੇ ਹਾਲਾਤ ਹੋਰ ਵੀ ਬਦਲ ਗਏ। ਸਿਆਣੇ ਤੇ ਸਮਝਦਾਰ ਪਰਿਵਾਰ ਚੁੱਪ ਚਪੀਤੇ ਮੁਲਕ ਛੱਡਣ ਲੱਗੇ। ਲਾਹੌਰ, ਅੰਮ੍ਰਿਤਸਰ, ਕੈਮਲਪੁਰ, ਕਸੂਰ ਆਦਿਕ ਵੱਡੇ ਸ਼ਹਿਰਾਂ ਵਿੱਚ ਭਿਆਨਕ ਘਟਨਾਵਾਂ ਵਾਪਰਨ ਲੱਗੀਆਂ। ਹਾੜ੍ਹ ਤੋਂ ਬਾਅਦ ਸਾਉਣ ਦੇ ਭਾਰੇ ਬੱਦਲ ਵੀ ਬਰਸ ਕੇ ਹੰਭ ਗਏ। ਪਿਆਸੀ ਧਰਤੀ ਦੀ ਤੇਹ ਮਰ ਗਈ। ਵਕਤ ਦੇ ਘੋੜੇ ਭਾਦੋਂ ਵਿੱਚ ਦਾਖ਼ਲ ਹੋ ਗਏ। ਭਾਦੋਂ ਵਿੱਚ ਵੱਖਰੀ ਕਿਸਮ ਬੱਦਲ ਚੜ੍ਹੇ ਆ ਰਹੇ ਸੀ। ਬੱਦਲਾਂ ਦੇ ਨਾਲ-ਨਾਲ ਤਕੜਾ ਝੱਖੜ, ਵਾ ਵਰੋਲਾ, ਗੜੇ, ਕਾਕੜੇ, ਸੁਨਾਮੀ ਵੀ ਆ ਰਹੀ ਸੀ। ਇਹ ਕਲਹਿਣੀ ਰੁੱਤੇ ਅਸਮਾਨੀ ਬਿਜਲੀ ਨੇ ਮਾਮੇ ਭਾਣਜੇ 'ਤੇ ਨਹੀਂ, ਸਗੋਂ ਭਾਈਚਾਰਕ ਸਾਂਝ 'ਤੇ ਡਿੱਗਣਾ ਸੀ। ਸਾਉਣ ਦੀਆਂ ਬਾਰਸ਼ਾਂ ਨਾਲ ਆਪਰੀ ਧਰਤੀ ਨੂੰ ਧਰਮ ਦਾ ਬੁਖ਼ਾਰ ਚੜ੍ਹਨ ਜਾ ਰਿਹਾ ਸੀ। 47 ਦਾ ਵਰ੍ਹਾ ਚੜ੍ਹਿਆ ਤਾਂ ਆਮ ਵਰਗਾ ਹੀ ਸੀ, ਪਰ ਉਤਰਨਾ ਸੀ। ਇਸ ਨੇ ਇਤਿਹਾਸ 'ਤੇ ਸਾਰਿਆਂ ਦੇ ਆਪਣੇ 'ਤੇ ਅਮਿੱਟ ਛਾਪ ਛੱਡਣੀ ਸੀ।
ਆਖ਼ਰ ਅੰਗਰੇਜ਼ਾਂ ਨੇ ਮੁਲਕ ਦੀ ਬਰਬਾਦੀ ਤੇ ਵੰਡ ਦਾ ਐਲਾਨ ਕਰ ਦਿੱਤਾ। ਰੈਡਕਲਿਫ ਦੀ ਇੱਕ ਝਰੀਟ ਨੇ ਗੁਰੂਆਂ ਪੀਰਾਂ ਦੀ ਸਾਂਝੀ ਧਰਤੀ ਨੂੰ ਚੀਰ ਦਿੱਤਾ। ਨਨਕਾਣਾ ਸਾਹਿਬ ਤੇ ਸੁਲਤਾਨਪੁਰ ਲੋਧੀ ਅੱਡ ਹੋਣ ਨਾਲ ਪੰਜਾਬ ਦੀ ਆਤਮਾ ਮਰ ਗਈ। ਵੰਡ ਦੇ ਕੁਹਾੜੇ ਨਾਲ ਪੈਦਾ ਹੋਈ ਉਥਲ-ਪੁਥਲ ਨੇ ਚੇਤੰਨ ਸ਼ਕਤੀਆਂ ਦਾ ਦਿਮਾਗ ਸੁੰਨ ਕਰਤਾ। ਉਜਾੜੇ ਦਾ ਸ਼ਿਕਾਰ ਧਿਰਾਂ ਤੇਰਾ ਭਾਣਾ ਮਿੱਠਾ ਲਾਗੇ ਸਬਰ ਕਰਕੇ ਰਾਹਾਂ ਵਿੱਚ ਰੁਲਣ ਲਈ ਤਿਆਰ ਹੋ ਗਈਆਂ। ਦੁਸ਼ਮਣਾਂ ਦੇ ਮੂਲ ਮੰਤਰ ਨੂੰ ਸਮਝਣ ਦੀ ਅੱਜ ਦੀ ਘੜੀ ਕਿਸੇ ਕੋਲੇ ਸਮਾਂ ਨਹੀਂ ਸੀ, ਸਿਵਾਏ ਰਾਹਾਂ ਦੀ ਖੱਜਲ ਖੁਆਰੀਆਂ ਤੋਂ। ਸਾਰੇ ਮੁਲਕ ਵਿੱਚ ਆਜ਼ਾਦੀ ਦੇ ਜਸ਼ਨ ਮਨਾਏ ਜਾ ਰਹੇ ਸਨ, ਪਰ ਪੀਰਾਂਵਾਲੀ ਦੇ ਮਾਲਕ ਗੰਭੀਰ ਸੋਚ ਵਿੱਚ ਡੁੱਬੇ ਹੋਏ। ਅੰਮ੍ਰਿਤਸਰ, ਲਾਹੌਰ ਵੱਲੋਂ ਆ ਰਹੀਆਂ ਜ਼ਹਿਰੀਲੀਆਂ ਹਵਾਵਾਂ ਨਾਲ ਉਹਨਾਂ ਦੇ ਬੁੱਲ੍ਹਾਂ 'ਤੇ ਸਿੱਕਰੀ ਆਈ ਹੋਈ ਸੀ। ਜਦ ਸਾਰੇ ਪਾਸੇ ਹੀ ਹਵਾਵਾਂ ਪੁੱਠੀਆਂ ਚੱਲ ਪਈਆਂ ਤਾਂ ਪੀਰਾਂਵਾਲੀ ਇਸ ਅੱਗ ਦੇ ਸੇਕ ਤੋਂ ਕਿਵੇਂ ਬਚ ਸਕਦੀ ਸੀ? ਪੀਰਾਂਵਾਲੀ ਦੇ ਸਿੱਖ ਹਿੰਦੂ ਪਰਿਵਾਰ ਵੀ ਮੁਸਲਮਾਨ ਪਰਿਵਾਰ ਦੇ ਨਾਲ ਭੈ-ਭੀਤ ਹੋ ਗਏ। ਦੋਹਾਂ ਧਿਰਾਂ ਦੇ ਮਿਲਵਰਤਨ ਵਿੱਚ ਚਾਹੇ ਕਮੀ ਨਾ ਆਈ, ਪਰ ਦਿਲ ਅੰਦਰੋਂ-ਅੰਦਰੀ ਦੂਰ ਹੁੰਦੇ ਜਾ ਰਹੇ ਸੀ। ਦੋਵੇਂ ਧਿਰਾਂ ਇੱਕ ਦੂਜੀ ਤੋਂ ਹੀ ਡਰ ਕੇ ਵਕਤ ਟਪਾ ਰਹੀਆਂ ਸੀ। ਪੀਰਾਂਵਾਲੀ ਦੇ ਨੇੜਲੇ ਪਿੰਡਾਂ ਦੇ ਮੁਸਲਮਾਨ ਪਿੰਡ ਛੱਡਣ ਲੱਗੇ, ਪਰ ਪੀਰਾਂ ਲਈ ਆਪਣੀਆਂ ਜੜ੍ਹਾਂ ਨਾਲੋਂ ਟੁੱਟਣਾ ਬਹੁਤ ਔਖੀ ਘੜੀ ਸੀ। ਉਹ ਫਿਰਕੂ ਫਸਾਦਾਂ ਦੀ ਕਾਲੀ ਹਨੇਰੀ ਰੁਕਣ ਦਾ ਇੰਤਜ਼ਾਰ ਕਰ ਰਹੀ ਸੀ, ਪਰ ਰਾਜ-ਸੱਤਾ ਦੇ ਭੁੱਖੜ ਨੇਤਾ ਧਰਮ ਦਾ ਛੱਟਾ ਦੇ ਕੇ ਅੱਗ ਦੂਣ ਸਵਾਈ ਕਰ ਰਹੇ ਸੀ। ਆਖ਼ਰ ਉਹ ਮਨਹੂਸ ਸਮਾਂ ਆ ਗਿਆ ਜਦ ਪਿੰਡ ਦੇ ਪੀਰ ਪੀਰਾਂਵਾਲੀ ਛੱਡਣ ਲਈ ਰਾਜ਼ੀ ਹੋ ਗਏ। ਭਾਦੋਂ ਦੀ ਰਾਤ ਕਹਿਰ ਦੀ ਰਾਤ ਸੀ। ਸਾਰੇ ਘਰਾਂ ਨੇ ਰਾਤ ਹੀ ਗੱਡੇ ਤੇ ਸਮਾਨ ਤਿਆਰ ਕਰ ਲਿਆ। ਚੁੱਲ੍ਹਿਆਂ ਦੀ ਅੱਗ ਬੁਝ ਗਈ। ਤੜਕਸਾਰ ਕੁੱਕੜ ਨੇ ਬਾਂਗ ਦਿੱਤੀ। ਕੁੱਕੜ ਦੀ ਬਾਂਗ ਦੇ ਨਾਲ ਹੀ ਕਾਜ਼ੀ ਉੱਠਿਆ। ਨਮਾਜ਼-ਏ-ਸੁਬ੍ਹਾ ਪੜ੍ਹਨ ਲੱਗਾ, ਪਰ ਅੱਜ ਉਸ ਦਾ ਮਨ ਨਮਾਜ਼ ਪੜ੍ਹਨ 'ਚ ਨਹੀਂ ਸੀ ਲੱਗ ਰਿਹਾ। ਨਮਾਜ਼ ਪੜ੍ਹਨ ਤੋਂ ਬਾਅਦ ਉਸ ਨੇ ਹੋਕਾਰਾ ਮਾਰਿਆ। ਮੁਸਲਮਾਨਾਂ ਨੂੰ ਰਵਾਨਗੀ ਪਾਉਣ ਦੀ ਸੂਚਨਾ ਦਿੱਤੀ। ਤਾਰੇ ਛਿਪਣ ਤੋਂ ਪਹਿਲਾਂ ਹੀ ਮੁਸਲਮਾਨਾਂ ਨੇ ਪਿੰਡ ਛੱਡ ਦਿੱਤਾ, ਪਰ ਘਰਾਂ ਦਾ ਮੋਹ ਅਗਾਂਹ ਪੈਰ ਨਹੀਂ ਸੀ ਪੁੱਟਣ ਦੇ ਰਿਹਾ। ਉਹ ਮੁੜ-ਮੁੜ ਪਿਛਾਂਹ ਨੂੰ ਜਿੰਦਰੇ ਲੱਗੇ ਘਰਾਂ ਵੱਲ ਤੱਕ ਰਹੇ ਸਨ। ਪੀਰਾਂ ਦੇ ਹਿਜਰਤ ਕਰਨ ਤੋਂ ਬਾਅਦ ਪਿੰਡ ਦੀ ਰੂਹ ਨਿਕਲ ਗਈ। ਪਿੰਡ ਨੂੰ ਪਹਿਲੀ ਵਾਰ ਅਧਰੰਗ ਹੋਇਆ। ਮੂਲ ਵਾਸੀ ਕੰਧਾਂ ਨਾਲ ਟੱਕਰਾਂ ਮਾਰ ਰਹੇ ਸੀ। ਅੱਜ ਕਿਸੇ ਘਰ ਰੋਟੀ ਨਹੀਂ ਸੀ ਪੱਕੀ। ਮਿਹਰ ਮੁਲਤਾਨੀ, ਹਸਨ ਮੁਹੰਮਦ ਪਟਵਾਰੀ, ਕਾਲੀ ਪੋਸ਼, ਨੀਰੋ ਸਭ ਅੱਖਾਂ ਓਹਲੇ ਹੋ ਗਏ। ਭਰੇ ਭਰਾਏ ਗੱਡੇ ਬਾਜ਼ੀਗਰਾਂ ਦੀ ਬਸਤੀ ਹੀ ਲੰਘੇ ਸੀ ਕਿ ਕਾਫ਼ਲੇ 'ਤੇ ਹਮਲਾ ਹੋ ਗਿਆ। ਹਮਲਾਵਰ ਪਹਿਲਾਂ ਹੀ ਤਾਕ 'ਚ ਬੈਠੇ ਸੀ। ਹਮਲਾ ਹੁੰਦਿਆਂ ਸਾਰ ਚੀਕ ਚਿਹਾੜਾ ਮੱਚ ਗਿਆ। ਡਰਦੇ ਜਵਾਕ ਮਾਵਾਂ ਦੀਆਂ ਛਾਤੀਆਂ ਨਾਲ ਚਿੰਬੜਦੇ ਜਾਣ। ਮੁਸਲਮਾਨ ਵੀ ਆਪਣੇ ਹਥਿਆਰ ਲੈ ਕੇ ਚੁਕੰਨੇ ਹੋ ਗਏ। ਮੂੰਹ 'ਤੇ ਮੁੰਡਾਸੇ ਮਾਰੀ ਹਮਲਾਵਰ ਪਿਛਲੇ ਗੱਡਿਆਂ ਤੱਕ ਅੱਪੜ ਗਏ। ਕਾਲੇ ਮੱਥੇ ਵਾਲੇ ਲੁਟੇਰੇ ਨੇ ਬੇਗੋ ਦੀ ਕੁੱਛੜ 'ਚ ਦੁੱਧ ਚੁੰਘ ਰਹੀ ਬੱਚੀ ਦੇ ਪੇਟ ਕੋਲ ਛੁਰਾ ਕੀਤਾ। "ਝਾਂਜਰਾਂ ਕੱਢ।" ਉਸ ਨੇ ਮੋਟੇ-ਮੋਟੇ ਡੇਲੇ ਬਾਹਰ ਕੱਢੇ। ਬੇਗੋ ਨੇ ਕੰਬਦੇ ਹੱਥਾਂ ਨਾਲ ਝਾਂਜਰਾਂ ਕੱਢ ਕੇ ਉਹਦੇ ਹੱਥ ਫੜਾਈਆਂ ਤੇ ਬੇਗੋ ਦਾ ਕੂਲਾ ਹੱਥ ਕਾਲੇ ਅਤੇ ਬੇਢੱਬੇ ਹੱਥ ਨਾਲ ਛੂਹਣ 'ਤੇ ਮੱਝ ਵਰਗੇ ਮਰਦ ਦੀ ਰੂਹ ਨਿਸ਼ਿਆਈ ਗਈ। ਉਹ ਬੇਗੋ ਵੱਲ ਲੁੱਚਾ ਜਿਹਾ ਹਾਸਾ ਹੱਸਿਆ।
ਕੱਢ ਦੇ ਜੋ ਹੋਰ ਵੀ ਕੁਝ ਹੈ।" ਦੂਜਾ ਲੁਟੇਰਾ ਅਗਲੇ ਗੱਡੇ ਨੂੰ ਘੇਰ ਕੇ ਖੜ੍ਹਾ ਸੀ। "ਭੈਣ ਮਰਾਉਣ ਮੋਹਰਾਂ, ਤੁਸੀਂ ਲੈ ਜਾਓ, ਸਾਡੀ ਜਾਨ ਬਖ਼ਸ਼ੋ।" ਬੇਗੋ ਦੇ ਪਤੀ ਨੇ ਡਰੀ ਹੋਈ ਪਤਨੀ ਨੂੰ ਵੇਖ ਛੋਟੀ ਜਿਹੀ ਸੰਦੂਕੜੀ 'ਚੋਂ ਮੋਹਰਾਂ ਵਾਲੀ ਥੈਲੀ ਕੱਢ ਕੇ ਦੇ ਦਿੱਤੀ। ਬਾਕੀ ਗੱਡੇ ਵੀ ਲੁੱਟੇ ਜਾ ਰਹੇ ਸੀ। ਗੱਡਿਆਂ ਦੀ ਰਫ਼ਤਾਰ ਵੀ ਘਟ ਗਈ। ਹਮਲਾਵਰਾਂ ਨਾਲ ਲੜਦਿਆਂ ਕਈ ਜਵਾਨ ਫੱਟੜ ਹੋ ਗਏ। "ਰੰਨ ਤਾਂ ਘੈਂਟ ਐ ਬਈ," ਪਿੱਛੋਂ ਦੂਜੇ ਗੱਡੇ ਵਿੱਚੋਂ ਇੱਕ ਮਧਰਾ ਜਿਹਾ ਬੰਦਾ ਬੋਲਿਆ। ਲਲਚਾਈਆਂ ਅੱਖਾਂ ਨਾਲ ਬੇਗੋ 'ਤੇ ਟਿਕਾਈ ਅੱਖ ਉਹਨੇ ਤੇ ਕਹਿੰਦਾ ਉਹਦੇ ਬੁੱਲ੍ਹਾਂ 'ਤੇ ਕਮੀਨੀ ਮੁਸਕਾਨ ਫੈਲ ਗਈ। "ਵੇਖਦਾ ਕੀ ਐਂ, ਖਿੱਚ ਲੈ ਬਾਂਹ ਫੜ ਕੇ।" ਨਾਲ ਵਾਲੇ ਨੇ ਹੱਲਾਸ਼ੇਰੀ ਦਿੱਤੀ। "ਹੱਥ ਤਾਂ ਲਾ ਕੇ ਦੇਖ ਦਾਨਵੋ।" ਗੱਡੇ 'ਚ ਬੈਠੇ ਬਜ਼ੁਰਗ ਅਤੇ ਬੇਗੋ ਦੇ ਖਾਵੰਦ ਦੀਆਂ ਅੱਖਾਂ 'ਚ ਖੂਨ ਉਤਰ ਆਇਆ। "ਕਿਉਂ ਜਾਨ ਨਹੀਂ ਪਿਆਰੀ?" ਕਾਲੇ ਮੱਥੇ ਵਾਲੇ ਮਰਦ ਨੇ ਬੱਚੀ ਦੇ ਪੇਟ 'ਤੇ ਛੁਰਾ ਰੱਖ ਕੇ ਆਪਣੀ ਮਨਸ਼ਾ ਸਪੱਸ਼ਟ ਕੀਤੀ। "ਸਾਨੂੰ ਇੱਜ਼ਤਾਂ ਪਿਆਰੀਆਂ ਨੇ, ਜਾਨਾਂ ਨਹੀਂ।" ਬਜ਼ੁਰਗ ਦੇ ਬੋਲਾਂ ਵਿੱਚ ਗੜਸ ਸੀ। ਬੱਚੀ ਦੀ ਮਾਂ ਦਾ ਦਿਲ ਫੜਾਕ-ਫੜਾਕ ਵੱਜ ਰਿਹਾ ਸੀ। ਉਹ ਆਉਣ ਵਾਲੀ ਹੋਣੀ ਨੂੰ ਭਾਂਪ ਰਹੀ ਸੀ। 2 ਸਾਲਾ ਬੱਚੀ ਖੱਬੀ ਦੁੱਧੀ 'ਚੋਂ ਦੁੱਧ ਚੁੰਘ ਰਹੀ ਸੀ। ਪਚਾਕ-ਪਚਾਕ ਦੀ ਆਵਾਜ਼ ਆ ਰਹੀ ਸੀ ਤੇ ਲੁਟੇਰਿਆਂ ਨੇ ਉਹਨਾਂ ਵਿਚਲੀ ਚੁੱਪ ਦੀ ਵਿੱਥ ਨੂੰ ਦੂਰ ਕਰ ਰਹੀ ਸੀ। ਦੂਰ ਖੜ੍ਹੇ ਲੁਟੇਰਿਆਂ ਦੀਆਂ ਨਜ਼ਰਾਂ ਦੁੱਧੀ 'ਤੇ ਜੰਮੀਆਂ ਪਈਆਂ ਸੀ। ਬੱਚੀ ਦੁੱਧੀ 'ਚੋਂ ਭੋਜਨ ਤੇ ਉਹ ਨਗਨ ਦੁੱਧੀ 'ਚੋਂ ਕਾਮ ਰਸ ਲੈ ਰਹੇ ਸੀ। "ਥੋੜ੍ਹੀ ਓਏ ਭੈਣ ਦੀ ਸਾਲੀ ਇੱਜ਼ਤਾਂ ਦੇ।" ਕਚੀਚੀ ਵੱਟਦਿਆਂ ਕਾਲੇ ਮੱਥੇ ਵਾਲੇ ਨੇ ਜਵਾਕ ਦੀ ਵੱਖੀ 'ਚ ਛੁਰਾ ਖੁਭੋ ਕੇ ਮਧਾਣੀ ਵਾਂਗ ਘੁਮਾ ਦਿੱਤਾ ਤੇ ਪੇਟ ਵਿੱਚੋਂ ਛੁਰਾ ਇੰਜ ਖੁੱਭ ਗਿਆ ਜਿਵੇਂ ਰਾਜਸਥਾਨੀ ਤਰਬੂਜ ਵਿੱਚ ਕਟਾਰ ਲੰਘ ਜਾਂਦੀ ਹੈ। ਛੁਰਾ ਖੁੱਭਣ ਦੀ ਦੇਰ ਸੀ ਕਿ ਬੱਚੀ ਨੇ ਦੁੱਧ ਬਾਹਰ ਉਲਟ ਦਿੱਤਾ। ਚੀਕ ਚਿਹਾੜਾ ਮੱਚ ਗਿਆ। ਮਾਂ ਭੁੱਬਾਂ ਮਾਰ ਰੋਣ ਲੱਗੀ। ਉਹਦਾ ਤਾਂ ਕਾਲਜਾ ਹੀ ਫਟ ਗਿਆ। ਉਸ ਦੀਆਂ ਅੱਖਾਂ ਮੂਹਰੇ ਹਨੇਰਾ ਛਾ ਗਿਆ। ਉਹਨੂੰ ਕੁਝ ਵੀ ਨਜ਼ਰ ਨਹੀਂ ਸੀ ਆ ਰਿਹਾ। ਉਹਦੇ ਹੱਥਾਂ ਵਿਚਲਾ ਸੋਨਾ ਪਲ ਵਿੱਚ ਮਿੱਟੀ ਬਣ ਗਿਆ। ਉਹਦੇ ਹੱਥ ਪੈਰ ਸੁੰਨ ਹੋ ਗਏ। ਗਸ਼ ਖਾ ਕੇ ਗੱਡੇ 'ਚ ਹੀ ਨਿੱਸਲ ਹੋ ਕੇ ਡਿੱਗ ਪਈ। ਹੱਥੋਂ ਬੱਚੀ ਵੀ ਛੁੱਟ ਕੇ ਮੂਧੇ ਮੂੰਹ ਥੱਲੇ ਡਿੱਗ ਪਈ। "ਬਹੁਤੀ ਚਲਾਕੀ ਨਹੀਂ ਕਰਨੀ, ਖਾਖਾਂ ਪਾੜ ਦਿਆਂਗੇ।" ਉਹਨਾਂ ਦੀ ਕੜਕਵੀਂ ਆਵਾਜ਼ ਪੁੜਪੁੜੀਆਂ ਵਿੱਚ ਹਥੌੜੇ ਵਾਂਗ ਵੱਜੀ। ਪਿਓ ਪੁੱਤ ਚਾਹੁੰਦਿਆਂ ਹੋਇਆਂ ਵੀ ਕੁਝ ਨਾ ਕਰ ਸਕੇ। ਬੱਚੀ ਮਮਤਾ ਨਾਲੋਂ ਟੁੱਟ ਕੇ ਕਿੰਨੀ ਦੂਰ ਹੋ ਗਈ। ਮਾਂ ਦੀ ਨਗਨ ਦੁੱਧੀ ਤੋਂ ਦੁੱਧ ਦੀਆਂ ਬੂੰਦਾਂ ਜੰਮ ਗਈਆਂ। ਗੱਡੇ 'ਤੇ ਟਿਕਾਈਆਂ ਕੱਪੜਿਆਂ ਦੀਆਂ ਗਠੜੀਆਂ ਖੂਨ ਦਾ ਰੰਗ ਚੜ੍ਹਨ ਕਾਰਨ ਲਾਲ ਹੋ ਗਈਆਂ। ਖੂਨ ਦੀਆਂ ਬੂੰਦਾਂ ਗੱਡੇ ਦੇ ਫੱਟਿਆਂ ਦੀਆਂ ਵਿਰਲਾਂ ਥਾਣੀਂ ਹੁੰਦੀਆਂ ਹੋਈਆਂ ਕੱਕੇ ਰੇਤੇ 'ਤੇ ਡਿੱਗ ਪਈਆਂ। 25 ਲੁਟੇਰਿਆਂ ਦੀ ਟੋਲੀ ਮੌਕਾ ਤਾੜ ਕੇ ਖਿੰਡ ਗਈ। ਲੁਟੇਰਿਆਂ ਦੀ ਇੱਕ ਨਹੀਂ, ਕਈ ਟੋਲੀਆਂ ਸੀ। ਪਿਛਲੇ ਗੱਡਿਆਂ ਕੋਲ ਖੜ੍ਹੇ ਤਿੰਨ ਲੁਟੇਰਿਆਂ ਨੇ ਵੀ ਜਾਣ ਵਿੱਚ ਭਲਾਈ ਸਮਝੀ। "ਚਲੋ, ਹੁਣ ਬਥੇਰਾ ਸੋਨਾ ਸੱਪਾ ਮਿਲ ਗਿਆ।" ਚੌੜੇ ਮੱਥੇ ਵਾਲੇ ਆਦਮੀ ਦੇ ਆਖਣ ਦੀ ਦੇਰ ਸੀ ਕਿ ਉਹ ਸੂਏ ਦੀ ਪਟੜੀ ਲੰਘ ਗਏ।
"ਤੁਰ ਪਏ ਕਿ ਹਾਲੇ ਖੜ੍ਹੇ ਐ?" ਸੂਏ ਤੋਂ ਪਰ੍ਹਾਂ ਜਾ ਕੇ ਉਹਨਾਂ ਫਿਰ ਗੱਡਿਆਂ ਦਾ ਜਾਇਜ਼ਾ ਲਿਆ। "ਨਾ ਜਵਾਕ ਚੱਕੀ ਫਿਰਦੇ ਨੇ। ਚੱਲ ਭੈਣ ਮਰੌਣ, ਆਪਾਂ ਸਮਾਨ ਵੰਡੀਏ।" ਕਾਲੇ ਮੱਥੇ ਵਾਲਾ ਮਧਰਾ ਜਿਹਾ ਬੰਦਾ ਲੁੱਟ ਦਾ ਸਮਾਨ ਲੈਣ ਲਈ ਤਰਲੋ-ਮੱਛੀ ਹੋ ਰਿਹਾ ਸੀ। ਸਮਾਨ ਵੰਡਦਿਆਂ ਉਹਨਾਂ ਇੱਕ ਵਾਰ ਧੌਣ ਚੁੱਕ ਕੇ ਵੇਖਿਆ। ਗੱਡੇ ਬਾਹਮਣ ਵਾਲੇ ਨੂੰ ਚੱਲ ਪਏ ਸੀ। ਬਲਦ ਚੁੱਪ-ਚਾਪ ਤੁਰੇ ਜਾ ਰਹੇ ਸੀ, ਪਰ ਗੱਡਿਆਂ ਦੀ ਚੂੰ-ਚੂੰ ਦੀ ਆਵਾਜ਼ ਕਿਸੇ ਵੇਲੇ ਵੀ ਮੌਤ ਨੂੰ ਦਾਅਵਤ ਦੇ ਸਕਦੀ ਸੀ। "ਜੀਅ ਕਰਦਾ ਕਿਸੇ ਖੂਹ 'ਚ ਛਾਲ ਮਾਰਾਂ।" ਗੱਡੇ 'ਚ ਬੇਚੈਨ ਬੈਠੇ ਬਜ਼ੁਰਗ 'ਚ ਜ਼ਿੰਦਗੀ ਜਿਊਣ ਦੀ ਇੱਛਾ ਨਹੀਂ ਸੀ ਰਹੀ। "ਹੂੰ, ਕਿਸ ਤੋਂ? ਸਾਲੇ ਤੋਂ? ਉਹ ਨਹੀਂ ਅਸੀਂ ਕਦੇ ਖੁਆਈ ਹੈਂ।" ਬੇਗੋ ਦੇ ਖਸਮ ਨੂੰ ਆਪਣੀ ਪਿਛਲੀ ਐਸ਼ੋ-ਇਸ਼ਰਤ ਵਾਲੀ ਜ਼ਿੰਦਗੀ ਯਾਦ ਆਈ। ਬੇਗੋ ਦੇ ਖਸਮ ਨੂੰ। "ਕਿੱਥੇ ਦੇ ਸੀ ਸਾਲੇ ਆਹ ਮਲੰਗ?" ਬਜ਼ੁਰਗ ਨੇ ਫਿਰ ਟਿੱਬੀ ਵੱਲ ਤੱਕਿਆ, ਜਿਸ ਪਾਸਿਓਂ ਉਹ ਅਲੋਪ ਹੋਏ ਸੀ। "ਕੀ ਪਤਾ, ਮੂੰਹ ਤਾਂ ਲਪੇਟੀ ਬੈਠੇ ਸੀ, ਬੋਲੀ ਤੋਂ ਤਾਂ ਲਠੇਰੇ ਈ ਲੱਗਦੇ ਸੀ।" ਬੇਗੋ ਦਾ ਖਸਮ ਬੋਲਿਆ। ਪਾਣੀ ਦੇ ਛਿੱਟੇ ਮਾਰਨ ਨਾਲ ਬੇਗੋ ਨੂੰ ਹੋਸ਼ ਆ ਗਈ। "ਹਾਏ ਮੇਰੀ ਵੱਛੀ, ਹਾਏ ਮੇਰੀ ਬੱਚੀ।" ਉਹ ਬੱਚੀ ਬਿਨਾਂ ਪਾਗਲ ਜਿਹੀ ਹੋ ਗਈ ਸੀ। ਉਹਨੂੰ ਜਾਪਿਆ ਕਾਲੇ ਮੱਥੇ ਵਾਲਾ ਹੈਵਾਨ ਅਜੇ ਵੀ ਉਸ ਦਾ ਪਿੱਛਾ ਕਰਦਾ ਆ ਰਿਹਾ। "ਚੁੱਪ ਕਰ ਮੇਰੀ ਧੀ, ਚੁੱਪ ਕਰ। ਸਾਨੂੰ ਕਿਹੜਾ ਪਿਆਰੀ ਨਹੀਂ ਸੀ ਤਾਨੀਆ।" ਬੇਗੋ ਦੇ ਕੋਲ ਬੈਠੀ ਸੱਸ ਰੋਂਦੀ ਹੋਈ ਉਸ ਨੂੰ ਚੁੱਪ ਕਰਾ ਰਹੀ ਸੀ। "ਤੇ ਉਤਲੇ ਨੂੰ ਵੀ ਕੱਢ ਲੈਣ ਦੇ ਰੜਕਾਂ।" ਬਜ਼ੁਰਗ ਨੇ ਰੱਬ ਨੂੰ ਵੰਗਾਰਿਆ। ਇੱਕ ਪਾਸੇ ਭਾਦੋਂ ਦੀ ਤਿੱਖੀ ਧੁੱਪ ਭੱਠੀ ਵਿੱਚ ਭੁੱਜਦੇ ਮੱਕੀ ਦੇ ਦਾਣਿਆਂ ਵਾਂਗ ਭੁੰਨ ਰਹੀ ਸੀ ਤੇ ਦੂਜੇ ਪਾਸੇ ਭੁੱਖ ਨਾਲ ਖੋਹ ਪੈਣ ਲੱਗੀ। ਦੁਪਹਿਰਾ ਹੋ ਗਿਆ। ਗੱਡੇ ਬਾਹਮਣ ਵਾਲੇ ਦੇ ਪਹੇ 'ਤੇ ਜਾ ਚੜ੍ਹੇ। ਬੁਢਲਾਡੇ ਵਾਲੇ ਪਾਸਿਓਂ ਵੀ ਕਿੰਨੇ ਹੀ ਗੱਡੇ ਤੁਰੇ ਆਉਂਦੇ ਸੀ। ਬਹੁਤੇ ਮੁਸਾਫ਼ਰ ਬੱਚਿਆਂ ਨੂੰ ਮੋਢਿਆਂ 'ਤੇ ਟੰਗੀ, ਸਿਰਾਂ 'ਤੇ ਸਮਾਨ ਰੱਖ ਕੇ ਪੈਦਲ ਵੀ ਤੁਰੇ ਆਉਂਦੇ ਸੀ। ਬਾਹਮਣ ਵਾਲੇ ਕੋਲ ਤਾਂ ਲਗਭਗ 20 ਪਿੰਡਾਂ ਦਾ ਤਕੜਾ ਕਾਫ਼ਲਾ ਹੋ ਗਿਆ ਇਕੱਠਾ। ਪਸ਼ੂ ਡੰਗਰ ਵੀ ਨਾਲ ਤੁਰੇ ਆਉਂਦੇ ਸੀ। ਆਉਂਦੇ-ਆਉਂਦੇ ਬਾਥੂ ਖੱਬਲ ਦੀਆਂ ਤਿੜਾਂ ਨੂੰ ਵੀ ਮੂੰਹ ਮਾਰ ਰਹੇ ਸੀ। ਅੱਜ ਤਾਂ ਬੱਕਰੀਆਂ, ਗਾਵਾਂ, ਲਵੇਰੀਆਂ, ਕੁੱਕੜ, ਊਠ, ਬਲਦ ਸਭ ਇੱਕ ਹੋ ਕੇ ਤੁਰੇ ਆ ਰਹੇ ਸੀ। ਡੰਗਰਾਂ ਵਿੱਚ ਵੀ ਏਕਾ ਹੋ ਗਿਆ ਸੀ। ਖਿੰਡ ਗਈ ਸੀ ਤਾਂ ਸਿਰਫ਼ ਇਨਸਾਨੀਅਤ ਖਿੰਡ ਗਈ ਸੀ। ਮੂਹਰਲੇ ਗੱਡਿਆਂ 'ਤੇ ਬੈਠੇ ਮਰਦ ਔਰਤਾਂ ਦੂਰੋਂ ਆਏ ਗੱਡਿਆਂ ਜਾਂ ਰਾਹਗੀਰਾਂ ਵੱਲ ਗੌਰ ਨਾਲ ਤੱਕ ਰਹੇ ਸੀ। ਨਿਗਾਹ ਲਾ ਕੇ ਤੱਕਣ ਦਾ ਮਤਲਬ ਆਪਣੇ ਅੰਗੀ ਸਾਕੀ ਦੀ ਪਛਾਣ ਕਰ ਰਹੇ ਸੀ। ਦਿਸ਼ਾਹੀਣ ਗੱਡੇ ਮੂਹਰੇ ਜਾ ਰਹੇ, ਗੱਡੇ ਦੀ ਪੈੜ 'ਚ ਪੈੜ ਧਰਦਿਆਂ ਮਗਰੇ ਤੁਰੀ ਜਾ ਰਹੇ ਸੀ। ਨੰਗਲ ਅਤੇ ਲਠੇਰੇ ਵਿਚਾਲੇ ਜਾ ਕੇ ਬੱਦਲਵਾਈ ਹੋ ਗਈ। ਅਸਮਾਨ ਅਤੇ ਉੱਜੜ ਜਾ ਰਹੇ ਲੋਕਾਂ ਦੇ ਮਨਾਂ 'ਚ ਘੋਰ ਬੱਦਲ ਫੈਲ ਗਏ। ਇਹਨੇ ਵੀ ਅੱਜ ਹੀ ਦੁਸ਼ਮਣੀ ਕੱਢਣੀ ਸੀ। ਪੀਰਾਂ ਵਾਲੀ ਨੇ ਬਜ਼ੁਰਗ ਨੇ ਉਤਾਂਹ ਮੂੰਹ ਕਰਕੇ ਰੱਬ ਨੂੰ ਮਿਹਣਾ ਮਾਰਿਆ। ਅਚਾਨਕ ਇੱਕਦਮ ਮੋਟੀ ਕਣੀ ਡਿੱਗੀ। ਪਸ਼ੂਆਂ ਨੇ ਰਿੰਗਣਾ ਸ਼ੁਰੂ ਕਰ ਦਿੱਤਾ। ਬੱਕਰੀਆਂ ਇੱਕ ਦੂਜੇ ਵਿੱਚ ਵੜਨ। ਮੀਂਹ ਵਾਲਾ ਮਾਹੌਲ ਵੇਖ ਗੱਡਿਆਂ ਦੀ ਰਫ਼ਤਾਰ ਵਧ ਗਈ। ਪੁਲਿਸ ਦੀ ਸ਼ਹਿ ਤੇ ਸਰਦੇ ਪੁੱਜਦੇ ਘਰਾਂ ਦੀ ਹਮਾਇਤ ਮਿਲਣ 'ਤੇ ਇਲਾਕੇ ਦੇ ਚੋਰ, ਡਾਕੂ, ਧਾੜਵੀ ਲਾਇਸੰਸੀ ਅਸਲੇ ਵਾਲੇ ਕਾਫ਼ਲੇ ਨੂੰ ਖ਼ਤਮ ਕਰਨ ਲਈ ਕਈ ਦਿਨਾਂ ਤੋਂ ਤਿਆਰੀਆਂ ਕਰ ਰਹੇ ਸੀ। ਇਨਸਾਨੀਅਤ ਨੂੰ ਧਰਮ ਦਾ ਬੁਖ਼ਾਰ ਚੜ੍ਹ ਗਿਆ ਸੀ। ਅਖੌਤੀ ਹਿੰਦੂ ਤੇ ਸਿੱਖਾਂ ਨੇ ਬੇਘਰਿਆਂ ਨੂੰ ਘੇਰ-ਘੇਰ ਮਾਰਨਾ ਸ਼ੁਰੂ ਕਰ ਦਿੱਤਾ। ਪੂਰੀ ਯੋਜਨਾ ਨਾਲ ਵੱਢਾ-ਟੁੱਕੀ ਤੇ ਲੁੱਟ-ਖੋਹ ਹੋਣ ਲੱਗੀ ਤੇ ਮੀਂਹ ਵਿੱਚ ਦੁਸ਼ਮਣ ਨੂੰ ਦੇਖ ਕੇ ਮੁਸਲਮਾਨਾਂ ਦੇ ਚਿਹਰੇ ਫਿੱਕੇ ਪੈ ਗਏ। ਪਰ ਮਰੇ ਤਾਂ ਪਏ ਸਾਂ ਸਮਝ ਕੇ ਮੌਤ ਨੂੰ ਪਛਾਣਨ ਲਈ ਉਹ ਸ਼ੇਰਾਂ ਵਾਂਗ ਦਹਾੜਨ ਲੱਗੇ। ਚੋਣਵੇਂ ਨੌਜਵਾਨ ਕਰੋ ਜਾਂ ਮਰੋ ਦੀ ਨੀਤੀ ਅਨੁਸਾਰ ਟੱਕਰ ਲੈਣ ਲਈ ਅੱਗੇ ਆਏ। ਬੰਦੂਕਾਂ ਦੀਆਂ ਗੋਲੀਆਂ ਅਤੇ ਤਿੱਖੇ ਹਥਿਆਰਾਂ ਨਾਲ ਜਵਾਨਾਂ ਦੀਆਂ ਛਾਤੀਆਂ ਭਰਿਆੜ ਹੋ ਗਈਆਂ। ਪਰ ਫਿਰ ਵੀ ਬਹਾਦਰ ਜਵਾਨ ਫੌਲਾਦੀ ਕੰਧ ਬਣ ਕੇ ਰੱਖਿਆ ਕਰਦੇ ਰਹੇ। ਮੂਹਰਲੀ ਕਤਾਰ 'ਤੇ ਜ਼ਖ਼ਮੀ ਢਹਿ ਢੇਰੀ ਹੋਣ ਤੋਂ ਪਿੱਛੋਂ ਜਵਾਨ ਉਹਨਾਂ ਦੀ ਥਾਂ ਲੈ ਰਹੇ ਸੀ। ਜਾਨ ਤੇ ਇੱਜ਼ਤ ਬਚਾਉਣ ਲਈ ਕਈ ਕੁਆਰੀਆਂ ਤੇ ਔਰਤਾਂ ਨੇ ਟੋਭੇ ਵਾਲੇ ਖੂਹ ਵਿੱਚ ਛਾਲ ਮਾਰਨੀ ਸ਼ੁਰੂ ਕਰ ਦਿੱਤੀ। 20 ਫੁੱਟ ਡੂੰਘਾ ਖੂਹ ਲੋਥਾਂ ਨਾਲ ਆਫਰ ਗਿਆ। ਹਮਲਾਵਰ ਤੇ ਤੇਜ਼ ਰੁੱਖ ਵਾਂਗ ਮੀਂਹ ਵੀ ਤੇਜ਼ ਹੁੰਦਾ ਜਾ ਰਿਹਾ ਸੀ। ਵਡੇਰੀਆਂ ਔਰਤਾਂ ਘਬਰਾ ਕੇ ਬੇਸੁੱਧ ਹੋ ਗਈਆਂ। ਪਿੰਡੋਂ 10 ਕੋਹ ਦੂਰ ਆਏ ਸੀ ਕਿ ਆਪਣੀਆਂ ਜੜ੍ਹਾਂ ਨਾਲੋਂ ਟੁੱਟ ਗਏ। ਕਈਆਂ ਵਿੱਚ ਜਿਊਣ ਦੀ ਇੱਛਾ ਹੀ ਖ਼ਤਮ ਹੋ ਗਈ ਸੀ। ਰਿਸ਼ਤਿਆਂ ਦਾ ਮੋਹ ਵੀ ਤੜਫ਼-ਤੜਫ਼ ਕੇ ਮਰ ਗਿਆ। ਕੂਕਾਂ ਵੱਜਣ, ਕਿਲਕਾਰੀਆਂ ਵੱਜਣ, ਬਿਜਲੀ ਦੀ ਚਮਕ ਨਾਲ ਹਥਿਆਰ ਹੋਰ ਵੀ ਲਿਸ਼ਕਣ ਲੱਗ ਪਏ। ਜਵਾਕਾਂ ਤੇ ਬਜ਼ੁਰਗਾਂ ਦਾ ਵੀ ਲਿਹਾਜ਼ ਨਹੀਂ ਸੀ ਕੀਤਾ ਜਾ ਰਿਹਾ। ਗੁਰੂਆਂ ਪੀਰਾਂ ਦੀ ਧਰਤੀ 'ਤੇ ਸਿੱਖੀ ਦੇ ਭੇਸ ਵਿੱਚ ਫਿਰ ਜ਼ਕਰੀਆ ਖਾਨ ਤੇ ਮੀਰ ਮੈਨੂੰ ਪਤਾ ਨਹੀਂ ਕਿੱਥੋਂ ਮੀਰ ਮੰਨੂ ਕਿੱਥੋਂ ਪੈਦਾ ਹੋ ਗਏ। ਨਿੱਕੇ-ਨਿੱਕੇ ਬਲੂਰਾਂ ਨੂੰ ਮਾਵਾਂ ਦੀਆਂ ਕੁੱਛੜਾਂ 'ਚੋਂ ਕੋਹ-ਕੋਹ ਕੇ ਮਾਰਿਆ। ਅੱਧੇ ਘੰਟੇ ਦੀ ਜੱਦੋ-ਜਹਿਦ ਬਾਅਦ ਚੋਟੀ ਦੇ ਜਵਾਨ ਮੂਧੇ ਮੂੰਹ ਡਿੱਗ ਪਏ। ਜਵਾਨੀ ਖ਼ਾਕ ਹੋ ਗਈ। ਮਰਦਾਂ ਦੇ ਨਾਲ ਔਰਤਾਂ ਨੂੰ ਵੀ ਲੱਗਦੀ ਵਾਹ। ਤਲਵੰਡੀ ਦੀ ਇੱਕ ਮਰਦਾਨੀ ਔਰਤ ਹੱਥ ਵਿੱਚ ਤਲਵਾਰ ਫੜ ਕੇ ਮਾਈ ਭਾਗੋ ਵਾਂਗ ਧਾੜਵੀਆਂ ਵੱਲ ਵਧੀ। ਉਹਦੀਆਂ ਅੱਖਾਂ ਵਿੱਚ ਖ਼ੂਨ ਉਤਰ ਆਇਆ। ਉਹਨੇ ਦੁਸ਼ਮਣ ਨੂੰ ਲਲਕਾਰਿਆ ਤੇ ਵੰਗਾਰਿਆ, "ਆਓ, ਅੱਗੇ ਵਧੋ, ਕਰੋ ਹਮਲਾ ਤੇ ਨਿਭਾਓ ਆਪਣਾ ਧਰਮ। ਤੁਸੀਂ ਪਿੱਛੇ ਕਿਉਂ ਰਹਿੰਦੇ ਹੋ?" ਉਹਦੀ ਦਹਾੜ ਨੇ ਸਾਰੇ ਹਮਲਾਵਰ ਪਿੱਛੇ ਧੱਕ ਦਿੱਤੇ। ਇਹ ਮਰਦਾਨੀ ਤਲਵੰਡੀ ਬੁਢਲਾਡਾ ਨੇੜੇ ਦੇ ਪਟਵਾਰੀ ਮੁਹੰਮਦ ਅਲੀ ਦੀ ਪਤਨੀ ਸੀ। ਮੁਹੰਮਦ ਤੇ ਉਹਦੇ ਮੁੰਡਿਆਂ ਨੂੰ ਤਾਂ ਤਲਵੰਡੀ ਦੇ ਹੀ ਪੁਰਾਣੀ ਰੰਜਿਸ਼ ਵਾਲੇ ਸਰਦਾਰਾਂ ਨੇ ਮਾਰ ਮੁਕਾਇਆ ਸੀ। ਪਰਵੀਨ ਬੇਗਮ ਦਾ ਸਭ ਕੁਝ ਖ਼ਤਮ ਹੋ ਗਿਆ ਸੀ, ਪਰ ਗੁਰਬਾਣੀ ਵਿੱਚ ਅਥਾਹ ਵਿਸ਼ਵਾਸ ਰੱਖਣ ਵਾਲੀ ਬੇਗਮ ਪੁਰਜ਼ਾ-ਪੁਰਜ਼ਾ ਕੱਟ ਕੇ ਵੀ ਮੈਦਾਨ ਨਹੀਂ ਸੀ ਛੱਡਣਾ ਚਾਹੁੰਦੀ। ਜ਼ਖ਼ਮੀ ਹੋਈ ਬੇਗਮ ਦੀ ਤਲਵਾਰ ਅਜੇ ਵੀ ਹਵਾ ਵਿੱਚ ਲਹਿਰਾ ਰਹੀ ਸੀ। ਉਹਦੀ ਤਲਵਾਰ ਉੱਤੇ ਲਹੂ ਅਤੇ ਮੀਂਹ ਦੀਆਂ ਰਲਵੀਆਂ-ਮਿਲਵੀਆਂ ਬੂੰਦਾਂ ਟਪਕ ਰਹੀਆਂ ਸੀ। ਉਹਦੀ ਤਲਵਾਰ ਦੀ ਨੋਕ ਅਸਮਾਨ ਵੱਲ ਸੀ। ਬੱਦਲੀਆਂ ਖਿੰਡ ਗਈਆਂ, ਸਤਰੰਗੀ ਪੀਂਘ ਅਸਮਾਨ ਵਿੱਚ ਘੁਲ ਗਈ। ਅਚਾਨਕ ਪੀਰਾਂਵਾਲੀ ਵੱਲੋਂ ਆਏ ਲੁਟੇਰਿਆਂ ਦੇ ਦਲ ਨੇ ਪਿੱਛੋਂ ਕਾਇਰਾਨਾ ਹਮਲਾ ਕਰ ਦਿੱਤਾ। ਤੇਜ਼ੀ ਨਾਲ ਕੀਤੇ ਵਾਰ ਨੇ ਬੇਗਮ ਨੂੰ ਚਿੱਤ ਕਰ ਦਿੱਤਾ। ਚੌੜੇ ਤੇ ਕਾਲੇ ਮੱਥੇ ਵਾਲੇ ਦੋਵੇਂ ਹੱਥ ਜੋੜ ਕੇ ਇੰਨੀ ਤੇਜ਼ੀ ਤਾਕਤ ਨਾਲ ਉਹਨੇ ਹਮਲਾ ਕੀਤਾ ਕਿ ਉਹਦਾ ਬਰਛਾ ਬੇਗਮ ਦੀ ਨਾਭੀ ਪਾੜ ਕੇ ਬਾਹਰ ਆ ਗਿਆ। ਸਵੇਰ ਵਾਲੇ ਲੁਟੇਰੇ ਤਾਜ਼ੀਆਂ ਲੋਥਾਂ ਵਿੱਚ ਲੰਘਦੇ ਹੋਏ ਪੀਰਾਂਵਾਲੀ ਦੀ ਬੇਗੋ ਨੂੰ ਲੱਭਣ ਲੱਗੇ। ਅਜੇ ਤੱਕ ਸਹਿਕ ਰਹੀਆਂ ਰੂਹਾਂ ਨੂੰ ਆਖ਼ਰੀ ਵਾਰ ਨਾਲ ਟਿਕਾਣੇ ਲਾਉਣ ਲਈ ਵੀ ਢਿੱਲ ਨਹੀਂ ਸੀ ਵਰਤ ਰਹੇ। ਉਹ ਅਗਲੇ ਗੱਡਿਆਂ ਵੱਲ ਵਧ ਰਹੇ ਸੀ। "ਵੇਖ, ਅੱਗੇ ਹੋ ਕੇ ਵੇਖ, ਅੱਗੇ ਹੋ ਕੇ ਵੇਖ। ਸਿਆਣ 'ਚ ਨਹੀਂ ਆਉਂਦੀ। ਅਗਲਿਆਂ ਗੱਡਿਆਂ ਕੋਲ ਤਾਂ ਵੇਖ।"
ਹੈਂ? ਆ ਜਾ, ਆ ਜਾ, ਹਿੰਮਤ ਨਾ ਹਾਰ, ਆਹ ਲੱਭ ਪਈ ਐ, ਲੱਭ ਪਈ ਐ।" ਉਹ ਬੇਗੋ ਤੱਕ ਅੱਪੜ ਗਏ, ਪਰ ਗੁਲਾਬ ਦੇ ਫੁੱਲ ਵਰਗਾ ਮਹਿਕਾਂ ਵੰਡਦਾ ਬੇਗੋ ਦਾ ਚਿਹਰਾ ਹੁਣ ਤੱਕ ਆਪਣੀ ਸੁੰਦਰਤਾ ਗੁਆ ਬੈਠਾ ਸੀ। ਆਖ਼ਰ ਹਿਰਨੀ ਬਘਿਆੜਾਂ ਦੇ ਵੱਸ ਪੈ ਗਈ। ਉਹ ਬੇਗੋ ਨੂੰ ਗੱਡੇ 'ਚੋਂ ਸਿਸਕਦੀ ਹੋਈ ਨੂੰ ਘੜੀਸ ਕੇ ਲੈ ਗਏ। ਬੇਗੋ ਛੁਡਾ-ਛੁਡਾ ਕੇ ਗੱਡੇ ਵੱਲ ਨੂੰ ਜਾਣ ਦਾ ਸਫਲ ਯਤਨ ਕਰਦੀ ਰਹੀ। "ਸਾਲੀ ਲੱਚਰ ਕਰਦੀ ਐ, ਮੈਨੂੰ ਕਰਨੀ ਪਊ ਲੋਟ," ਆਖ ਮਧਰੇ ਕੱਦ ਵਾਲੇ ਨੇ ਕਮਰ ਕੋਲੋਂ ਵਲੇਵਾਂ ਪਾ ਕੇ ਜੱਫਾ ਮਾਰਿਆ ਤੇ ਚੁੱਕ ਕੇ ਕਮਾਦ ਵਿੱਚ ਲੈ ਗਿਆ। ਸਿਰ ਤੋਂ ਪਰਨਾ ਉਤਾਰ ਕੇ ਉਹਦਾ ਮੂੰਹ ਬੰਨ੍ਹ ਦਿੱਤਾ। ਬੇਗੋ ਦਾ ਸਾਹ ਘੁੱਟਿਆ ਗਿਆ। ਉਹ ਅੰਤਮ ਦਮ ਤੱਕ ਲੜਦੀ ਰਹੀ। ਅਚਾਨਕ ਬਿਜਲੀ ਲਿਸ਼ਕੀ। ਬਿਜਲੀ ਲਿਸ਼ਕਣ ਤੋਂ ਬਾਅਦ ਹਨੇਰਾ ਜਿਹਾ ਹੋਇਆ। ਕਮਾਦ 'ਚ ਲਾਸ਼ ਬਣੀ ਪਈ ਲਿਟੀ ਬੇਗੋ ਆਪਣੇ ਲਈ ਮੌਤ ਮੰਗਣ ਲੱਗੀ, ਪਰ ਹਵਸ ਦੇ ਭੁੱਖੇ ਸ਼ਿਕਾਰੀ ਉਸ 'ਤੇ ਜੰਗਲੀ ਕੁੱਤਿਆਂ ਵਾਂਗ ਟੁੱਟ ਕੇ ਪੈ ਗਏ। ਖੁੱਲ੍ਹੀ ਮੋਰੀ ਵਾਲੀ ਸਲਵਾਰ ਤੇ ਟਿੱਚ ਬਟਨਾਂ ਵਾਲੀ ਕਮੀਜ਼ ਲੀਰੋ-ਲੀਰ ਹੋ ਗਈ। ਜੇ ਬਾਹਰ ਮੁਸਲਮਾਨਾਂ ਦਾ ਯੁੱਧ ਚੱਲ ਰਿਹਾ ਸੀ ਤਾਂ ਇੱਧਰ ਬੇਗੋ ਦੇ ਅੰਦਰ ਵੀ ਇੱਕ ਯੁੱਧ ਚੱਲ ਰਿਹਾ ਸੀ। ਆਖ਼ਰ ਬੇਗੋ ਉਸ ਗੰਨੇ ਵਾਂਗ ਹੋ ਗਈ ਜਿਸ ਦਾ ਰਸ ਕੱਢ ਲਿਆ ਗਿਆ ਸੀ। ਕੁਝ ਸਮੇਂ ਬਾਅਦ ਮੀਂਹ ਰੁਕ ਗਿਆ। ਬੱਦਲ ਵੀ ਆਪਣੇ ਰਾਹ ਪੈ ਗਏ। ਸਭ ਕੁਝ ਸ਼ਾਂਤ ਹੋ ਗਿਆ ਤੇ ਪਿੱਛੇ ਬਾਕੀ ਰਹਿ ਗਈ ਸੀ ਲੋਥਾਂ ਦੀ ਨੁਮਾਇਸ਼। ਧੋਰੀ ਖਾਲ ਵਿੱਚ ਵਗਦੇ ਪਾਣੀ ਵਾਂਗ ਲਹੂ ਲੁਹਾਣ ਵਾਲਾ ਰਸਤਾ ਬਣਾ ਕੇ ਛੱਪੜ ਵਿੱਚ ਜਾ ਮਿਲਿਆ ਸੀ। ਛੱਪੜ ਦਾ ਪਾਣੀ ਵੀ ਰੰਗ ਵਟਾ ਗਿਆ ਸੀ। ਸ਼ਰਮਸਾਰ ਹੋਏ ਪਾਣੀ ਨੇ ਆਪਣੀ ਹੋਂਦ ਗੁਆ ਲਈ ਸੀ। "ਹੁਣ ਤਾਂ ਤੇਰੇ ਵੀ ਕਾਲਜੇ ਠੰਢ ਪੈ ਗਈ ਹੋਣੀ, ਤੂੰ ਵੀ ਜਸ਼ਨ ਮਨਾ ਲੈ ਵੈਰੀਆ," ਪੀਰਾਂਵਾਲੀ ਦੇ ਬਜ਼ੁਰਗ ਨੇ ਰੱਬ ਨੂੰ ਮਿਹਣਾ ਮਾਰਿਆ। ਬੁੱਢੇ ਬਜ਼ੁਰਗ ਤੋਂ ਇਹ ਸਭ ਆਪਣੀਆਂ ਅੱਖਾਂ ਸਾਹਮਣੇ ਝੱਲਿਆ ਨਹੀਂ ਸੀ ਜਾ ਰਿਹਾ। ਜਵਾਨ ਪੁੱਤ ਫਸਾਦੀਆਂ ਨੇ ਮਾਰ ਦਿੱਤਾ, ਪੋਤੀ ਰਸਤੇ 'ਚ ਮਾਰ ਦਿੱਤੀ। ਕਿੰਨੀ ਚੁਲਬੁਲੀ ਸੀ ਉਹਦੀ ਪੋਤੀ ਤਾਨੀਆ। ਦਾਦੇ ਦੇ ਗਲ ਦਾ ਹਾਰ ਬਣੀ ਰਹਿੰਦੀ ਸੀ। ਚੌੜ-ਚੌੜ ਵਿੱਚ ਦਾਦੇ ਦੀ ਦਾੜ੍ਹੀ ਵਿੱਚ ਕੂਲੇ-ਕੂਲੇ ਹੱਥ ਮਾਰਦੀ। ਦਾਦਾ ਲੱਕੜ ਦੇ ਮੂਹੜੇ 'ਤੇ ਬੈਠਾ ਉਹਨੂੰ ਉਤਾਂਹ ਨੂੰ ਉਲਾਰਦਾ ਤਾਂ ਹੋਰ ਵੀ ਜ਼ਿਆਦਾ ਖਿੜਖਿੜਾਉਂਦੀ। ਪੁੱਤ ਤੇ ਪੋਤੀ ਨੂੰ ਗੁਆਉਣ ਤੋਂ ਬਾਅਦ ਨੂੰਹ ਬੇਗੋ ਵੀ ਕਾਮ ਦੇ ਭੁੱਖਿਆਂ ਦੇ ਵੱਸ ਪੈ ਗਈ। ਹੁਣ ਰਹਿ ਵੀ ਕੀ ਗਿਆ ਸੀ ਉਸ ਕੋਲ ਲੁਟਾਉਣ ਨੂੰ? ਹੁਣ ਤਾਂ ਲੁੱਟਣ ਵਾਲਾ ਵੀ ਕੋਈ ਨਹੀਂ ਸੀ ਤੇ ਲੁੱਟਣ ਵਾਲੇ ਲੁੱਟ ਕੇ ਜਾ ਚੁੱਕੇ ਸੀ। ਹੁਣ ਤਾਂ ਸਿਰਫ਼ ਲੁੱਟੇ ਜਾਣ ਵਾਲੇ ਹੀ ਬਾਕੀ ਬਚੇ ਸੀ। ਬਚਿਆ-ਖੁਚਿਆ ਕਾਫ਼ਲਾ ਘੱਗਰ ਨਦੀ ਕੋਲ ਪਹੁੰਚ ਗਿਆ। ਬਰਸਾਤਾਂ ਕਾਰਨ ਘੱਗਰ ਦਾ ਪਾਣੀ ਵੀ ਚੜ੍ਹ ਗਿਆ। ਤੰਗ ਪੁਲ ਤੋਂ ਲੰਘਦਿਆਂ-ਲੰਘਦਿਆਂ ਕਈਆਂ ਨੇ ਹੌਸਲੇ ਨਾਲ ਪੁਲ ਸਰ ਕੀਤਾ। ਬਹੁਤੇ ਅਣਖ ਵਾਲੇ, ਜਿਨ੍ਹਾਂ ਦਾ ਲਾਹੌਰ ਲੁੱਟਿਆ ਜਾ ਚੁੱਕਿਆ ਸੀ, ਉਹ ਘੱਗਰ ਦੇ ਪਾਣੀ ਵਿੱਚ ਛਾਲ ਮਾਰ ਕੇ ਮਰ ਗਏ। ਪੀਰਾਂਵਾਲੀ ਦਾ ਬਜ਼ੁਰਗ ਵੀ ਘੱਗਰ ਕੋਲ ਜਾ ਕੇ ਆਪਣੇ ਆਪ ਨਾਲ ਬੋਲਿਆ, "ਜੇ ਇਨਸਾਨ ਤੋਂ ਪਹਿਲਾਂ ਮੈਂ ਮੁਸਲਮਾਨ ਹਾਂ ਤਾਂ ਨਹੀਂ ਚਾਹੁੰਦਾ ਮੈਨੂੰ ਚਾਹੀਦਾ ਇਹ ਜੀਵਨ।" ਫਿਰ ਉਹਨੇ ਅੱਖਾਂ ਮੀਚ ਘੱਗਰ 'ਚ ਛਾਲ ਮਾਰ ਦਿੱਤੀ। ਘੱਗਰ ਨੂੰ ਕੀ ਫ਼ਰਕ ਪੈਣਾ ਸੀ? ਉਹ ਤਾਂ ਵਗਦਾ ਹੀ ਜਾ ਰਿਹਾ ਸੀ। ਪਿਛਲੇ ਪਿੰਡਾਂ 'ਚ ਹੋਈ ਵੱਢਾ-ਟੁੱਕੀ ਕਾਰਨ ਘੱਗਰ ਦਾ ਨਿਰਮਲ ਪਾਣੀ ਵੀ ਲਾਲ ਹੋ ਗਿਆ ਸੀ। ਘੱਗਰ ਦੇ ਪਾਣੀ ਵਾਂਗ ਬਚਿਆ-ਖੁਚਿਆ ਕਾਫ਼ਲਾ ਵੀ ਦਿਸ਼ਾਹੀਣ ਹੋ ਅੱਗੇ ਨੂੰ ਚੱਲ ਪਿਆ, ਕਿਸੇ ਨਵੀਂ ਜ਼ਿੰਦਗੀ ਦੀ ਤਲਾਸ਼ ਵਿੱਚ। ਪੀਰਾਂਵਾਲੀ 'ਚੋਂ ਤਾਂ ਖੁਰਾ ਖੋਹ ਈ ਮਿਟ ਗਿਆ ਸੀ। ਦੁਪਹਿਰ ਤੱਕ ਪੀਰਾਂਵਾਲੀ ਅੱਧਾ ਖਾਲੀ ਹੋ ਗਿਆ ਸੀ। ਨਹੀਂ, ਨਹੀਂ, ਅੱਧਾ ਨਹੀਂ, ਸਾਰਾ ਹੀ। ਪੀਰ ਪਿੰਡ ਦੇ ਮਾਲਕ ਸੀ, ਮਾਲਕ ਹੀ ਘਰ ਛੱਡ ਗਏ। ਪੀਰ ਬਾਬਾ ਸ਼ਾਹ ਹੁਸੈਨ ਦੀ ਕਬਰ ਅਤੇ ਮਸੀਤ ਸੁੰਨੀ ਹੋ ਗਈ। ਅੱਜ ਮਸੀਤ ਵਿੱਚੋਂ ਕਿਸੇ ਮੁਸਲਮਾਨ ਦੀ ਆਵਾਜ਼ ਸੁਣਾਈ ਨਹੀਂ ਸੀ ਦੇ ਰਹੀ। ਪੀਰਾਂਵਾਲੀ 'ਚ ਇੱਕ ਖਾਸ ਕਿਸਮ ਦੀ ਚੁੱਪ ਪਸਰ ਗਈ, ਜਿਹੜੀ ਚੁੱਪ ਰਹਿ ਕੇ ਵੀ ਕਿੰਨਾ ਸ਼ੋਰ ਕਰ ਰਹੀ ਸੀ। ਇਹ ਸੀ ਸੰਨ 47 ਦੇ ਸੱਚੀ ਕਹਾਣੀ। ਬਹੁਤ ਸਾਰੀਆਂ ਇਹੋ ਜਿਹੀਆਂ ਹੋਰ ਸੱਚੀਆਂ ਕਹਾਣੀਆਂ ਨਾਲ ਆਪਾਂ ਮਿਲਦੇ ਰਹਾਂਗੇ। ਆਪਣਾ ਬਹੁਤ ਸਾਰਾ ਧਿਆਨ ਰੱਖਣਾ। ਮਿਲਦੇ ਹਾਂ ਅਗਲੀ ਕਹਾਣੀ, ਤਦ ਤੱਕ ਲਈ ਰੱਬ ਰਾਖਾ।